ਸਰ, ਇਹ ਆਪਣੀ ਸਾਰੀ ਟੀਮ ਆ ਗਈ ਹੈ, ਠੀਕ ਹੈ। ਇਹ ਲੋਕਲ ਪਾਣੀ। ਸਰ, ਇਹ ਰੈਗੂਲੇਸ਼ਨ ਪੁਆਇੰਟ ਇੱਥੋਂ ਸਰ, ਇਹ ਡੈਮ ਹੈ ਜਿੱਥੋਂ ਪਾਣੀ ਜਾ ਰਿਹਾ ਸਰ, ਇੱਧਰ ਇਸ ਲਾਈਨ 'ਚ ਪਾਣੀ ਜਾ ਰਿਹਾ ਸਰ। ਆਪਾਂ ਇਹਦਾ ਕੰਟਰੋਲ ਲੈ ਲਿਆ, ਤਾਲਾ ਲਵਾ ਦਿੱਤਾ।
ਉੱਪਰੋਂ ਆ ਕੇ ਇੱਥੇ।
ਹਾਂਜੀ, ਹਾਂਜੀ, ਬਰੀਫ ਕਰੋ ਸਰ। ਸਰ, ਮੈਂ ਤਾਂ ਬਰੀਫ ਕਰ ਰਿਹਾ, ਸਕੈਚ ਬਣਾਇਆ ਸੀ ਸਰ। ਆਹ ਜਿਹੜਾ ਨੰਗਲ ਪ੍ਰੈਜ਼ੈਂਟ ਇੱਥੇ 9200 ਪਾਣੀ ਦਿੰਦੇ ਆ ਜੀ। ਇਹਦੇ ਵਿੱਚ ਆਪਣੀ ਪੰਜਾਬ ਦੀ ਰੋਪੜ ਦੀ ਰਿਕੁਆਇਰਮੈਂਟ ਵੀ ਹੈ। ਅਸੀਂ ਇੱਥੋਂ ਕੱਢ ਕੇ ਪਾਣੀ ਗੰਗੂਵਾਲ ਕੋਟਲਾ ਤੋਂ ਬਾਅਦ ਇੱਥੇ ਇੱਕ ਲੋਹੰਡ ਜਗ੍ਹਾ ਆਉਂਦੀ ਕੀਰਤਪੁਰ ਸਾਹਿਬ ਕੋਲ, ਇਹਦੇ ਵਿੱਚੋਂ ਅਸੀਂ ਹੁਣ ਇੱਥੇ ਦੇਣਾ 4700 ਪਾਣੀ, ਉਹਦਾ ਕੰਟਰੋਲ ਲੋਹੰਡ ਪੁਆਇੰਟ ਤੇ ਆ।
ਹੂੰ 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 ਹੂੰ
ਇੱਥੋਂ ਅਸੀਂ ਪਾਣੀ ਥੱਲੇ 4700 ਕਰ ਦਈਦਾ ਜੀ, ਵੀ ਤਾਂ ਜੋ ਇੱਥੇ BML ਦੇ ਵਿੱਚ 4700 ਪਾਣੀ ਜਾਵੇ। 4000 ਹਰਿਆਣੇ ਦਾ, 700 ਆਪਣਾ ਪੰਜਾਬ ਯੂਜ਼ ਕਰ ਰਿਹਾ।
ਹੂੰ
ਬਾਕੀ ਦਾ ਪਾਣੀ ਇੱਥੋਂ ਐਸਕੇਪ ਬਣਿਆ ਹੋਇਆ ਲੋਹੰਡ ਐਸਕੇਪ, ਇੱਥੋਂ ਅਸੀਂ ਲੋਹੰਡ ਖੱਡ ਹੈਗੀ ਉਹ ਚ ਪਾ ਦਈਦਾ।
ਹੂੰ
4800 ਪਾਣੀ ਅਨੰਦਪੁਰ ਹਾਈਡਲ ਚੈਨਲ 'ਚ ਜਾਂਦਾ, ਇਹ ਵੀ ਇਸੇ ਖੱਡ 'ਚ ਪੈ ਜਾਂਦਾ ਜੀ। ਇਹ ਪਾਣੀ ਜਿਹੜਾ ਇੱਥੋਂ ਹੋ ਕੇ ਆਪਣਾ ਰੋਪੜ ਹੈੱਡਵਰਕ ਤੇ ਚਲਾ ਜਾਂਦਾ, ਇਹ ਪੰਜਾਬ ਦਾ ਆਪਣਾ ਪਾਣੀ ਯੂਜ਼ ਹੋ ਜਾਂਦਾ। ਇਹ ਜਿਹੜਾ ਪਾਣੀ ਆਹ 4700 ਆਉਣਾ ਜੀ, ਇਹਦੀ ਥਾਂ ਤੇ ਹੁਣ ਉਹ ਕਹਿੰਦੇ ਆ ਵੀ ਇੱਥੇ ਤੁਸੀਂ 4000 ਜਿਹੜਾ ਹਰਿਆਣੇ ਦਾ ਉਹਨੂੰ 8500 ਕਰ ਦਿਓ, ਤੇ ਇਹ ਆਪਾਂ 8500 ਜੋੜ 700 ਅਗਰ ਆਪਾਂ ਪੰਜਾਬ ਦਾ ਲਾਈਏ ਸਰ, 9200 ਆ।
9200।
ਤੇ ਅਸੀਂ ਜਿਹੜਾ ਜਿੰਨਾ ਇੰਡੈਂਟ ਪੰਜਾਬ ਦੇ ਰਹੀ ਹੈ, ਅਸੀਂ ਉਨਾ ਹੀ ਸਿਰਫ ਦਿੱਤਾ, ਦੂਜਾ ਬਿਲਕੁਲ ਨਹੀਂ ਦਿੱਤਾ ਜੀ ਸਾਡੇ ਦੇ।
ਨਹੀਂ ਨਹੀਂ ਨਹੀਂ, ਆਲਰੇਡੀ ਯੂਜ਼ ਕਰ ਚੁੱਕੇ ਨੇ ਸਾਰਾ ਜਿਹੜਾ 21 ਮਈ ਤੱਕ ਹੁੰਦਾ ਹੈ।
ਹਾਂਜੀ ਸਰ, ਤੇ ਉਹ ਸਰ, ਹਾਂਜੀ ਸਰ, ਉਹ ਸ਼ੇਅਰ ਹੈਗੇ ਆ ਜੀ, ਉਹਨਾਂ ਦੇ ਨੈਗੇਟਿਵ ਸ਼ੇਅਰ ਹੋ ਚੁੱਕੇ ਸਾਰਿਆਂ ਦੇ ਸਰ।
ਕਿੰਨਾ ਸ਼ੇਅਰ ਹੋ ਗਿਆ ਉਹਨਾਂ ਦਾ?
ਉਹਨਾਂ ਦਾ ਜਿਵੇਂ ਹੁਣ ਆਹ ਅਪਡੇਟ ਕੀਤਾ ਸੀਗਾ ਨਾ ਜੀ, ਆਪਣਾ ਰਿਕੁਆਇਰਮੈਂਟ ਇਹਦੀ ਸੀ, ਬੈਲੈਂਸ ਸ਼ੇਅਰ ਆ ਸੀਗਾ ਜੀ। ਹੁਣ ਤੁਸੀਂ ਦੇਖੋ ਸਰ, ਹਰਿਆਣੇ ਦਾ ਇਹਨਾਂ ਦਾ ਇੰਨਾ ਬਚਿਆ ਸੀਗਾ ਜੀ, ਇਹ ਇੰਨਾ ਯੂਜ਼ ਕਰਾਂਗੇ।
ਇੱਕ 63 ਕਰ ਗਏ।
ਹਾਂਜੀ ਸਰ, 16 ਲੱਖ ਹੋ ਗਿਆ ਸਰ, 16 ਲੱਖ 31 ਹਜ਼ਾਰ, 16 ਲੱਖ 15 ਹਜ਼ਾਰ ਸੀ, 16 ਲੱਖ 31 ਹਜ਼ਾਰ ਵਰਤ ਗਏ, ਜਿਹੜਾ ਆਪਾਂ ਕਹਿ ਰਹੇ ਸੀ ਨਾ 103% ਜੀ।
16 16 16 31 099। ਹਾਂ, 103% ਮਾਈਨਸ।
ਹਾਂਜੀ ਹਾਂਜੀ, ਤੇ ਇਹ ਅਕਾਊਂਟ ਮਾਈਨਸ ਚੱਲ ਗਿਆ ਜੀ। ਤੇ ਇਹ ਸਾਡਾ,
ਇੰਨਾ ਆਪਾਂ ਇਹਨਾਂ ਤੋਂ ਵਾਪਸ ਲੈਣਾ ਪਾਣੀ ਸਰ ਪੰਜਾਬੀ।
ਉਹ ਤਾਂ ਅਗਲੇ ਚ ਕੱਟਾਂਗੇ ਫਿਰ 21 ਮਈ ਤੋਂ ਬਾਅਦ।
ਹਾਂਜੀ ਸਰ, ਉਹ ਕੱਲ੍ਹ ਵੀ ਮੀਟਿੰਗ ਜਿਹੜੀ ਹੋਈ ਸੀ ਸਾਡੀ ਬੋਰਡ ਦੀ, ਉਹਦੇ ਵਿੱਚ ਵੀ ਕ੍ਰਿਸ਼ਨ ਕੁਮਾਰ ਸਰ ਨੇ ਬਹੁਤ ਅੱਛੀ ਤਰ੍ਹਾਂ ਸਾਰਾ ਐਕਸਪਲੇਨ ਕੀਤਾ।
ਹੂੰ
ਔਰ ਅੱਜ ਸਵੇਰੇ ਇਹਨਾਂ ਨੇ ਖੁਦ ਡਾਇਰੈਕਟਰ ਬਦਲਤਾ ਜਿਹੜਾ ਤੁਹਾਨੂੰ ਦੱਸਿਆ ਸੀ, ਉਹਨਾਂ ਨੇ ਕਰ ਲਿਆ।
ਨਹੀਂ ਨਹੀਂ, ਟਰੈਕਟਰ ਬਦਲਣਾ ਕੀ ਪ੍ਰਬੰਧ?
ਮੈਂ ਦੱਸਦਾ ਸਰ ਜੀ, ਅਸੀਂ ਉਹਨਾਂ ਨੇ ਸਾਡੇ ਤੇ ਪ੍ਰੈਸ਼ਰ ਪਾਇਆ ਸੀ ਵੀ ਇਹ ਚੀਜ਼ ਨੂੰ ਚਲਾਓ, ਅਸੀਂ ਕੋਈ ਨਹੀਂ ਮੰਨਿਆ, ਅਸੀਂ ਰੋਕ ਕੇ ਰੱਖਿਆ ਜੀ ਪਾਣੀ।
ਨਹੀਂ ਨਹੀਂ, ਚਲੋ।
ਪਾਣੀ ਓਨਾ ਹੀ ਦੇ ਰਹੇ ਜਿੰਨਾ ਪੰਜਾਬ ਦਾ ਥਰੂ ਇੰਡੈਂਟ ਆ ਰਿਹਾ। ਇਹਨਾਂ ਨੇ ਇੰਡੈਂਟ ਨੂੰ ਬਾਈਪਾਸ ਕਰਤਾ ਸੀਗਾ ਵੀ ਸਿੱਧਾ ਤੋਂ ਅਸੀਂ ਨਹੀਂ ਦਿੱਤਾ।
ਨਹੀਂ ਨਹੀਂ, ਇਹ ਕਰ ਨਹੀਂ ਸਕਦੇ। ਪੰਜਾਬ ਦੀ ਸਹਿਮਤੀ ਤੋਂ ਬਿਨਾਂ ਹੋ ਨਹੀਂ ਸਕਦਾ।
ਹਾਂਜੀ ਸਰ, ਬਿਲਕੁਲ। ਤੇ ਅਸੀਂ ਇਸੇ ਕਰਕੇ ਨਾ ਜੀ ਇਹਨੂੰ ਰੋਕ ਕੇ ਰੱਖਿਆ ਹੋਇਆ ਪਾਣੀ ਦਾ, ਅਸੀਂ ਓਨਾ ਹੀ ਦੇ ਰਹੇ ਜਿੰਨਾ ਪੰਜਾਬ ਦਾ।
ਹਾਂ, ਠੀਕ ਹੈ। ਤੇ ਇੱਥੋਂ ਹੁਣ ਇਸ ਵਕਤ ਕਾਫੀ ਘਟਨਾ ਜਿਹੜਾ ਲੈਵਲ ਕਿੰਨਾ ਹੈ?
ਸਰ, ਦੂਜੇ ਲੈਵਲ ਜਿਹੜੇ ਆਪਣੇ ਡੈਮਾਂ ਦੇ ਥੱਲੇ ਬਹੁਤ ਹੈ ਸਰ। ਇਹ ਜਿਹੜਾ ਭਾਖੜੇ ਦਾ ਅੱਜ ਦਾ ਲੈਵਲ 1566 ਸੀ।
11 ਫੁੱਟ ਹੀ ਘੱਟ।
ਹਾਂਜੀ, ਔਰ ਜਿਹੜਾ ਪੌਂਗ ਦੇ ਇਹ ਪਰ ਇਹਦੇ ਚ ਨਾਲੋਂ ਘੱਟ ਹੈ
ਕੋਈ ਵੀ ਡੈਮ ਆਪਣਾ ਅਪ ਟੂ ਡੇਟ ਨਹੀਂ ਹੈਗਾ।
12-13 ਫੁੱਟੇ ਹੋ ਗਏ
ਸਰ। ਹਾਂਜੀ, ਮਤਲਬ ਜੇ ਉਹ ਕਹਿੰਦੇ ਆ ਨਾ ਜੀ।
ਸਰ, 60 ਫੁੱਟ ਪਾਣੀ ਘੱਟ ਤਿੰਨਾਂ ਦਾ ਜੋੜ ਲਾ ਲਓ।
ਹਾਂਜੀ ਹਾਂਜੀ ਸਰ,
ਇਹਦੇ ਚ 11, ਉਹਦੇ ਚ 32।
ਮਤਲਬ ਬਾਕੀ ਦੋਨਾਂ ਡੈਮਾਂ ਦੀ ਪੋਜੀਸ਼ਨ ਸਾਡੀ ਚੰਗੀ ਨਹੀਂ ਹੈਗੀ ਸਰ।
ਦੇਖੋ, ਬੜਾ ਗੰਭੀਰ ਮਸਲਾ ਹੈ। ਪੰਜਾਬ ਜਿਹੜਾ ਉਹ ਪਹਿਲਾਂ ਹੀ ਪਾਣੀ ਦੇ ਸੰਕਟ ਚੋਂ ਗੁਜ਼ਰ ਰਿਹਾ ਹੈ, ਧਰਤੀ ਵਾਲਾ ਪਾਣੀ ਵੀ, ਗਰਾਊਂਡ ਜਿਹੜਾ ਨਦੀਆਂ ਵਾਲਾ ਪਾਣੀ ਵੀ। ਤੇ ਸਾਡਾ ਕੋਈ ਵੀ, ਮੇਰੇ ਕੋਲੇ ਸਾਰੀ ਲਿਸਟ ਪਈ ਹੈ ਸਾਰੇ ਡੈਮਾਂ ਦੀ, ਕੋਈ ਵੀ ਜਿਹੜਾ ਡੈਮ ਸਾਡਾ ਉਹ ਜਿੰਨਾ ਲੈਵਲ ਚਾਹੀਦਾ, ਪਿਛਲੇ ਸਾਲ ਜਿੰਨਾ ਲੈਵਲ ਸੀ ਉਹਨਾਂ ਨਾਲੋਂ ਘੱਟ ਚੱਲ ਰਿਹਾ। ਮਤਲਬ ਭਾਖੜਾ ਜਿਹੜਾ ਜਿੱਥੇ ਆਪਾਂ ਖੜੇ ਹਾਂ, ਪਿਛਲੇ ਸਾਲ ਇਹ 1566.48 ਫੀਟ ਸੀ, ਇਸ ਵਾਰ 1555, ਸੋ 11 ਫੁੱਟ ਤਾਂ ਹੀ ਘੱਟ ਹੈ। ਜੇ ਲਾਈਏ ਪੌਂਗ, ਪਿਛਲੇ ਸਾਲ 1325.29 ਸੀ, ਇਸ ਵਾਰ 1293, ਯਾਨੀ ਕਿ 32-33 ਫੁੱਟ ਇਹ ਥੱਲੇ ਚੱਲ ਰਿਹਾ ਪਿਛਲੇ ਸਾਲ ਨਾਲੋਂ ਸੇਮ ਡੇਟ। ਇਦਾਂ ਹੀ ਜਿਹੜਾ ਰਣਜੀਤ ਸਾਗਰ ਉਹ ਮੀਟਰਾਂ 'ਚ ਹੈ, ਪਿਛਲੇ ਸਾਲ 506.13 ਸੀ, ਇਸ ਵਾਰ 502 ਹੈ ਮੀਟਰ। ਮਤਲਬ ਟੋਟਲ ਮਤਲਬ ਸਾਡਾ ਲਗਭਗ ਤਿੰਨੇ ਡੈਮਾਂ ਦਾ ਮਿਲਾ ਕੇ ਕੋਈ ਵੀ ਡੈਮ ਅਪਡੇਟ ਨਹੀਂ ਹੈ। ਸਾਡਾ ਵੀ ਸੀਜ਼ਨ ਝੋਨੇ ਦਾ ਸ਼ੁਰੂ ਹੋਣ ਲੱਗਿਆ ਤੇ ਉੱਪਰੋਂ ਕਿਉਂਕਿ ਹਰਿਆਣੇ 'ਚ ਭਾਜਪਾ ਸਰਕਾਰ ਹੈ, ਰਾਜਸਥਾਨ 'ਚ ਭਾਜਪਾ ਸਰਕਾਰ ਹੈ। ਉੱਪਰੋਂ ਇਹ ਬੀਬੀਐਮਬੀ 'ਚ ਕੱਲ ਰਾਤ ਜੋ ਉਹਨਾਂ ਨੇ ਗੁੰਡਾਗਰਦੀ ਕਹੂੰਗਾ ਮੈਂ ਤਾਂ, ਜੋ ਤਾਨਾਸ਼ਾਹੀ ਕੀਤੀ ਹੈ ਬੀਬੀਐਮਬੀ ਰਾਜਸਥਾਨ ਤੇ ਹਰਿਆਣੇ 'ਚ, ਕਿਉਂਕਿ ਬੀਜੇਪੀ ਦੀ ਗਵਰਨਮੈਂਟ ਹੈ, ਇਕੱਠਿਆਂ ਨੇ ਆਪਸ 'ਚ ਵੋਟਾਂ ਪਾ ਲੀਆਂ। ਕਹਿੰਦੇ ਜੀ ਚਲੋ ਮੈਜੋਰਟੀ 'ਚ ਫੈਸਲਾ ਹੋ ਗਿਆ, ਪਾਣੀ ਦਿਓ ਜੀ ਹਰਿਆਣੇ ਨੂੰ। ਕੀ ਗੱਲ ਜੀ, ਬੀਬੀਐਮਬੀ ਦਾ ਘਰ ਦਾ ਰਾਜ ਹੈ ਇੱਥੇ? 60% ਬੀਬੀਐਮਬੀ ਸਾਡੀ ਹੈ ਔਰ ਫਾਈਨਲ ਡਿਸੀਜਨ ਜਿਹੜਾ ਪੰਜਾਬ ਦਿੰਦਾ, ਉਹ ਪੰਜਾਬ ਨੂੰ ਬਾਈਪਾਸ ਕਰਕੇ ਕਿਵੇਂ ਪਾਣੀ ਲੈ ਜਾਣਗੇ ਜੀ? ਇਹ ਪੰਜਾਬ ਨੂੰ ਬਾਈਪਾਸ ਕਰਕੇ, ਪੰਜਾਬ ਨੇ ਸਾਈਨ ਨਹੀਂ ਕੀਤੇ ਉੱਤੇ, ਤੇ ਪਾਣੀ ਇਹ ਕਿਵੇਂ ਲੈ ਜਾਣਗੇ? ਕੱਲ ਨੂੰ ਤਾਂ ਫਿਰ ਹਰਿਆਣਾ ਤੇ ਆਪਣਾ ਰਾਜਸਥਾਨ ਦੀਆਂ ਜਿਹੜੀਆਂ ਗਵਰਨਮੈਂਟ ਹੈ ਉਹ ਦੋਨੇ ਇਕੱਠੀਆਂ ਹੋ ਕੇ ਕਹਿਣਗੇ ਪੰਜਾਬ ਦਾ ਪਾਣੀ ਬੰਦ ਹੈ ਜੀ। ਮਤਲਬ ਜਿਹੜੇ ਜਿਹੜੇ ਪਹਿਲਾਂ ਸਮਝੌਤੇ ਹੋਏ ਉਹਨਾਂ ਦੇ ਕਿਸੇ ਤੇ ਨਹੀਂ ਚੱਲਦੇ। ਅੰਕੜਿਆਂ ਮੁਤਾਬਕ ਅਸੀਂ ਸਹੀ ਹਾਂ। ਇਹ ਮਾਰਚ ਦੇ ਵਿੱਚ ਆਪਣਾ ਸਾਰਾ ਪਾਣੀ ਵਰਤ ਚੁੱਕੇ ਨੇ ਔਰ ਮੰਨਦੇ ਨੇ ਉਹਨਾਂ ਦੇ ਅਫਸਰ ਵੀ ਕਿ ਹਾਂ ਅਸੀਂ ਵਰਤ ਚੁੱਕੇ ਹਾਂ। ਕਹਿੰਦੇ ਅਸੀਂ ਕਿਹਾ ਹੁਣ ਕਿਉਂ ਮੰਗਦੇ ਹੋ ਫਿਰ ਤੁਸੀਂ? ਕਹਿੰਦੇ ਜੀ ਪਹਿਲਾਂ ਸਾਨੂੰ ਮਿਲ ਜਾਂਦਾ ਹੁੰਦਾ ਸੀ 2-2 3-3 ਮਹੀਨੇ ਹੀ ਫਾਲਤੂ। ਮੈਂ ਕਿਹਾ ਜੀ ਪਹਿਲਾਂ ਵਾਲੇ ਦਿਨ ਚਲੇ ਗਏ। ਪਹਿਲਾਂ ਤੁਹਾਡੇ ਉਹਨਾਂ ਨਾਲ ਸਮਝੌਤੇ ਹੋਏ ਸੀ, ਕੈਪਟਨ ਅਮਰਿੰਦਰ ਕਾਗਜ਼ਾਂ 'ਚ ਹੀ ਪਾਣੀਆਂ ਦਾ ਰਾਖਾ ਬਣਿਆ ਹੋਇਆ ਸੀਗਾ, ਅਸੀਂ ਦੇ ਦਿੰਦੇ ਸੀ ਪਾਣੀ, 25% ਪਾਣੀ ਫਾਲਤੂ ਦੇ ਦਿੰਦੇ ਸੀ, 25%। ਅਸੀਂ ਹੁਣ ਇੱਕ ਇੱਕ ਬੂੰਦ ਦਾ ਹਿਸਾਬ ਰੱਖਣ ਲੱਗ ਗਏ। ਅਸੀਂ ਪਾਈਪਾਂ ਪਾ ਲੀਆਂ ਖੇਤਾਂ ਵਿੱਚ, ਅਸੀਂ ਕੱਸੀਆਂ ਜਿਹੜੀਆਂ ਉਹ ਚਲਾ ਲੀਆਂ, ਰਜਵਾਹੇ ਸੂਏ ਚਲਾ ਲਏ, ਸਾਡਾ ਪਾਣੀ ਸਾਡਾ, ਅਸੀਂ ਆਪਣੇ ਆਪ ਵਰਤਣ ਲੱਗ ਗਏ ਅਸੀਂ ਆਪਣੇ ਲਈ। ਮੈਂ ਤੁਹਾਨੂੰ ਲੱਖ ਰੁਪਈਆ ਦੇਤਾ ਵੀ ਸਾਲ ਬਾਅਦ ਮੋੜਨਾ, ਤੁਸੀਂ ਉਹ ਲੱਖ ਰੁਪਈਆ ਜਿਹੜਾ ਉਹ 10 ਮਹੀਨੇ ਚ ਵਰਤ ਕੇ ਤੁਸੀਂ ਕਿਹਾ ਮੈਨੂੰ ਤਾਂ ਹੋਰ ਦੇ ਹੁਣ, ਫੇਰ ਤਾਂ ਲੱਖ ਮੈਂ ਕਿਉਂ ਦੇਊ ਜੀ? ਤੁਸੀਂ ਆਪਣੇ ਹਿਸਾਬ ਨਾਲ ਵਰਤਣਾ ਸੀ ਕਿ ਮੇਰੇ ਕੋਲ ਇੰਨਾ ਪਾਣੀ ਹੈ, ਮੈਂ ਸਾਲ ਚਲਾਉਣਾ। ਇਹ ਪਹਿਲੀ ਵਾਰ ਹੋਇਆ ਉਹਨਾਂ ਨਾਲ ਅਸਲ 'ਚ, ਉਹਨਾਂ ਦੇ ਮਤਲਬ ਉਹਨਾਂ ਨੂੰ ਆਦਤ ਪਈ ਹੋਈ ਸੀ ਪਹਿਲਾਂ। ਤੇ ਮੈਂ ਪੰਜਾਬ ਦੇ ਬੀਜੇਪੀ ਦੇ ਲੀਡਰਾਂ ਨੂੰ ਪੁੱਛਣਾ ਚਾਹੁੰਦਾ, ਖਾਸ ਤੌਰ ਤੇ ਸੁਨੀਲ ਜਾਖੜ ਜੀ, ਖਾਸ ਤੌਰ ਤੇ ਰਵਨੀਤ ਬਿੱਟੂ ਜੀ, ਖਾਸ ਤੌਰ ਤੇ ਮਨਪ੍ਰੀਤ ਬਾਦਲ ਜੀ, ਤਰੁਣ ਚੁੱਘ ਜੀ, ਆ ਹੁਣ ਵਫਾਦਾਰੀਆਂ ਪਰਖਣ ਦਾ ਟਾਈਮ ਹੈ। ਹੁਣ ਦੱਸੋ ਕਿੱਧਰੋਂ, ਜਾਂ ਅਸਤੀਫਾ ਦਿਓ ਜਾਂ ਪੰਜਾਬ ਦੇ ਹੱਕ 'ਚ ਖੜੋ। ਫਿਰ ਤੀਜੇ ਕੁ ਦਿਨ ਕੋਈ ਨਾ ਕੋਈ ਫਰਮਾਨ ਜਾਰੀ ਕਰ ਦਿੰਦੇ ਆ, ਆਰਡੀਐਫ ਦਾ ਪੈਸਾ ਨਹੀਂ ਸਾਡਾ ਦਿੱਤਾ, ਸਾਨੂੰ ਕੋਈ ਪੈਸਾ ਦੇਣਾ ਨਹੀਂ ਆਰਡੀਐਫ ਦਾ, 6000 ਕਰੋੜ ਰੋਕੀ ਬੈਠੇ ਆ। ਮੰਡੀਆਂ ਦਾ, ਉਹ ਮੰਡੀਆਂ ਨੂੰ ਜਾਣ ਵਾਲੀਆਂ ਸੜਕਾਂ ਦਾ, ਉਹ ਵੀ ਕਿਸਾਨਾਂ ਨਾਲ ਸੰਬੰਧਿਤ ਹੀ ਹੈ। ਹਾਂ, ਚੌਲ ਸਾਥੋਂ ਚਾਹੀਦੇ ਨੇ, ਕਣਕ ਸਾਥੋਂ ਚਾਹੀਦੀ ਹੈ, ਪਾਣੀ ਨਹੀਂ ਦੇਣਾ ਤੁਹਾਨੂੰ। ਸੋ ਇਹ ਬਿਲਕੁਲ ਹਰਗਿਜ਼ ਬਰਦਾਸ਼ਤ ਨਹੀਂ ਹੋਊਗਾ। ਔਰ ਅਸੀਂ ਨੱਕੇ ਵੱਢਣ ਵਾਲੇ ਆ, ਸਾਨੂੰ ਪਾਣੀਆਂ ਦਾ ਮੁੱਲ ਪਤਾ ਹੈ। ਪਹਿਲਾਂ ਤਾਂ ਮਹਿਲਾਂ ਵਾਲੇ ਸੀ, ਉਹਨਾਂ ਨੂੰ ਕੀ ਪਤਾ ਨੱਕਾ ਕੀ ਹੁੰਦਾ, ਉਹਨਾਂ ਨੂੰ ਕੀ ਪਤਾ ਮੋਗਾ ਕੀ ਹੁੰਦਾ, ਆ ਬਾਦਲਾਂ ਨੂੰ ਕੀ ਪਤਾ ਮੋਗਾ ਕੀ ਹੁੰਦਾ। ਉਹਨਾਂ ਤੇ ਉਹਨਾਂ ਖੇਤਾਂ ਜਾ ਕੇ ਨਹਿਰਾਂ ਖਤਮ ਹੋ ਜਾਂਦੀਆਂ ਨੇ। ਇੱਕ ਨਹਿਰ ਕੱਢਣ ਵਾਸਤੇ ਉਹਨਾਂ ਨੇ ਭਾਖੜਾ ਨਹਿਰ 1.5 ਫੁੱਟ ਉੱਚੀ ਚੱਕਤੀ ਕਿ ਹੋਰ ਲੈ ਜਾਓ ਜੀ ਪਾਣੀ।
ਸੋ ਉਹਨਾਂ ਨੇ ਤਾਂ ਸਿਆਪੇ ਨੇ, ਉਹਨਾਂ ਦੇ ਤਾਂ ਕੰਡੇ ਬੀਜੇ ਹੋਏ ਨੇ ਇਹ। ਸੋ ਇਸ ਕਰਕੇ ਬਿਲਕੁਲ ਕੋਈ ਪਾਣੀ, ਬੂੰਦ ਪਾਣੀ ਨਹੀਂ ਮਿਲੂਗੀ, ਚਾਹੇ ਉਹ ਜੋ ਮਰਜ਼ੀ ਕਹਿੰਦੇ ਰਹਿਣ। CM ਸਾਹਿਬ ਐਸੇ ਕਿਉਂ ਬੋਲਤੇ ਹੈ? ਮੈਂ ਅੰਗਰੇਜ਼ੀ ਬੋਲਾਂ ਫਿਰ ਹੁਣ? ਅੰਗਰੇਜ਼ੀ ਵਾਲਿਆਂ ਨੇ ਤਾਂ ਪੱਟੇ ਹੋਏ ਆ ਪਹਿਲਾਂ। ਮੈਂ ਸਿੱਧਾ ਕਹਿੰਦਾ, ਸਾਡੇ ਕੋਲ ਕੋਈ ਪਾਣੀ ਨਹੀਂ ਹੈਗਾ, ਨਾ ਉਮੀਦ ਕਰਿਓ, ਠੀਕ ਹੈ ਨਾ? ਸਾਡੀ ਇਹੀ ਭਾਸ਼ਾ ਠੀਕ ਹੈ ਸਾਨੂੰ ਤਾਂ।
ਸੀਐਮ ਸਾਹਿਬ, ਜਿਹੜੇ ਅਫਸਰ ਬਦਲੇ ਗਏ ਨੇ, ਮੀਟਿੰਗ ਕੱਲ ਹੋਈ, ਉਹ ਅਫਸਰ ਬਦਲ ਦਿੱਤੇ ਗਏ ਜਿਹੜੇ ਪੰਜਾਬ ਨਾਲ ਟੱਕਰੇ ਸੀ।
ਰਾਤੋਂ ਰਾਤ ਬੀਬੀਐਮਬੀ ਦਾ ਤੁਸੀਂ ਚੇਅਰਮੈਨ ਬਦਲਤਾ, ਤੁਸੀਂ ਸੈਕਟਰੀ ਬਦਲਤੇ, ਤੇ ਡੱਕਾ ਤੋੜ ਲਓਗੇ ਫਿਰ?
ਅਫਸਰ ਬਦਲੇ।
ਐਦਾਂ ਤੁਸੀਂ ਐ ਬਦਲ ਕੇ, ਅਫਸਰ ਬਦਲ ਕੇ, ਇਹ ਬੀਜੇਪੀ ਨੂੰ ਹਾਲ ਸਾਰੇ ਦੇਸ਼ 'ਚ ਆਦਤ ਪਈ ਹੋਈ ਹੈ ਨਾ ਏਦਾਂ ਬਦਲ ਬਦਲ ਕੇ। ਇਹ ਤਾਂ ਸਵੇਰੇ 4 ਵਜੇ ਰਾਜਪਾਲ ਨੂੰ ਉਠਾ ਕੇ ਮੁੱਖ ਮੰਤਰੀ ਨੂੰ ਸਹੁੰ ਚੁਕਾ ਦਿੰਦੇ ਨੇ, ਕਹਿੰਦੇ ਬੰਦੇ ਬਾਅਦ 'ਚ ਪੂਰੇ ਕਰਾਂਗੇ, ਕਿਰਾਂ ਸਹੁੰ ਚੁੱਕੋ। ਇਹ ਆਦਤਾਂ ਨਹੀਂ ਚੱਲਣਗੀਆਂ ਪੰਜਾਬ 'ਚ।
ਸੀਐਮ ਸਾਹਿਬ, ਅਨਕਨਸਟੀਟਿਊਸ਼ਨਲ ਇੱਕ ਤਰੀਕੇ ਨਾਲ।
ਮੁੱਖ ਮੰਤਰੀ ਸਾਹਿਬ, ਜਿਹੜਾ ਡੈਡਲੌਕ ਜਿਹੜਾ ਬਣਿਆ ਹੈ ਹੁਣ, ਉਹ ਕਹਿੰਦੇ ਪਾਣੀ ਲੈ ਕੇ ਜਾਣਾ ਵੀ, ਤੁਸੀਂ ਕਹਿੰਦੇ ਪਾਣੀ ਨਹੀਂ ਦੇਣਾ, ਡੈਡਲੌਕ ਖਤਮ ਕਿਵੇਂ ਹੋਊਗਾ?
ਸਾਥੋਂ ਪਾਣੀ ਕਿਵੇਂ ਲੈ ਜਾਣਗੇ ਜੀ ਇੱਥੋਂ? ਐਂ ਕਿਵੇਂ ਲੈ ਜਾਣਗੇ ਪਾਣੀ ਸਾਥੋਂ? ਤੇ ਕੱਲ ਨੂੰ ਉਹਨਾਂ ਨੇ ਫਿਰ ਸਾਥੋਂ ਚੌਲ ਨਹੀਂ ਲੈਣੇ? ਐਸੇ ਪਾਣੀ ਨਾਲ ਹੀ ਹੋਣੇ। ਅਸੀਂ ਕਿਹੜਾ ਪਾਣੀ ਹੈ ਕਿਤੇ ਨੂੰ ਵੇਚਣਾ ਕਿਸੇ ਨੂੰ? ਬਿਜਲੀ ਬਣਦੀ ਹੈ, ਬਿਜਲੀ ਵੀ ਅਸੀਂ ਚੌਲਾਂ ਵਾਸਤੇ, ਖੇਤਾਂ ਵਾਸਤੇ ਵਰਤਦੇ ਹਾਂ। ਐਂ ਕਿਵੇਂ ਲੈ ਜਾਣਗੇ ਪਾਣੀ ਜੀ ਇੱਥੋਂ? ਅਸੀਂ ਬੈਠੇ ਹਾਂ ਇੱਥੇ।
ਬੀਬੀਐਮਬੀ ਦੇ ਵੱਲੋਂ ਪਹਿਲਾਂ ਸਥਾਈ ਮੈਂਬਰਸ਼ਿਪ ਪੰਜਾਬ ਦੀ ਖਤਮ ਕੀਤੀ ਗਈ, ਕੋਟਾ ਪੰਜਾਬ ਦਾ ਜਿਹੜਾ ਘਟਾਇਆ ਗਿਆ, ਤੀਜੀ ਵਾਰ ਇਹ ਚੀਜ਼ ਲੱਗਦਾ ਹੈ ਕਿ ਹੁਣ ਇਹ ਵੀ ਕੇਸ ਕਿਤੇ ਨਾ ਕਿਤੇ ਤੁਹਾਨੂੰ ਬੜੇ ਸਟਰੋਂਗਲੀ ਲੜਨ ਦੀ ਲੋੜ ਹੈ
ਲੜ ਰਹੇ ਹਾਂ ਜੀ। ਪਹਿਲਾਂ ਐਸਵਾਈਐਲ ਵਾਲਾ ਲੜਿਆ, ਐਸਵਾਈਐਲ ਦਾ ਮੁੱਦਾ ਹੁਣ ਉੱਠਦਾ।
ਜੀ।
ਬਾਦਲ ਸਾਹਿਬ ਹੋਰੀ ਉਦੋਂ ਕੱਢ ਲੈਂਦੇ ਸੀ ਵੋਟਾਂ ਵੇਲੇ, ਕੁਰਬਾਨੀਆਂ ਦੇਣ ਲਈ ਤਿਆਰ ਹੋ ਜਾਓ ਪੰਜਾਬੀਓ, ਕੁਰਬਾਨੀਆਂ ਦੇਣ ਲਈ ਅਸੀਂ ਤਿਆਰ ਹੋ ਜਾਈਏ। ਹੈ ਜੀ, ਆਪ ਕਢਾਈਆਂ ਨੇ ਨਹਿਰਾਂ ਨਾਲੇ, ਆਪ ਸਰਵਿਆਂ ਦੀ ਇਜਾਜ਼ਤਾਂ ਦਿੱਤੀਆਂ ਨੇ, ਤੇ ਹੁਣ ਬਾਅਦ 'ਚ ਸਾਥੋਂ ਕੁਰਬਾਨੀਆਂ ਮੰਗਦੇ ਆ। ਹੁਣ ਉਹਨਾਂ ਦੇ ਬਦਲੇ ਉੱਥੇ ਹੋਟਲਾਂ ਵਾਸਤੇ ਜ਼ਮੀਨਾਂ ਲਈਆਂ ਉੱਥੇ ਗੁੜਗਾਉਂ 'ਚ। ਸਾਰਾ ਕੁਝ ਤਾਂ ਮੈਂ ਉਹ ਕਲੀਅਰ ਕਰਤਾ ਸੀ ਜਦੋਂ ਡਿਬੇਟ 'ਚ ਆਏ ਨਹੀਂ ਸੀ ਇਹ। ਮੇਰੇ ਕੋਲ ਕੱਲੀ ਕੱਲੀ ਬੂੰਦ ਦਾ ਹਿਸਾਬ ਪਿਆ ਜੀ ਕਿ ਕਿੰਨਾ ਪਾਣੀ ਕਿਹਨੂੰ ਜਾਂਦਾ, ਕਿੱਥੇ ਜਾਂਦਾ। ਸੋ ਇਹ ਐਦਾਂ ਦੋਨੇ ਜਾਣੇ ਇਕੱਠੇ ਹੋ ਕੇ ਐ ਪੰਜਾਬ ਨੂੰ ਡਿਕਟੇਟ ਨਹੀਂ ਕਰ ਸਕਦੇ।
ਸੀਐਮ ਸਾਹਿਬ, ਰਣਨੀਤੀ ਕੀ ਰਹੇਗੀ ਅੱਗੇ?
ਸਾਰੀਆਂ ਪਾਰਟੀਆਂ ਨੂੰ ਲੱਗਦਾ ਇਕੱਠੇ ਹੋਣ ਦੀ ਲੋੜ ਹੈ ਜੀ।
ਹਾਂਜੀ,
ਕਿਉਂਕਿ ਪੱਕਾ ਧਰਨਾ ਤਾਂ ਇੱਥੇ ਲਾਤਾ, ਪਰ ਇਸ ਤੋਂ ਬਾਅਦ ਹੁਣ ਕੋਰਟ ਦਾ ਰੁਖ ਕਰੋਗੇ, ਕੀ ਕਰੋਗੇ? ਪੰਜਾਬ ਕਿਵੇਂ ਕਰੇਗਾ ਜੀ? ਰਣਨੀਤੀ ਕੀ ਰਹੇਗੀ ਅੱਗੇ ਦੀ?
ਜੀ ਲੀਗਲੀ ਲੜਾਈ ਕੀ ਹੋ ਸਕਦੀ ਜੀ?
ਲੀਗਲੀ ਕਾਹਦੀ ਲੜਾਈ ਹੈ ਜੀ? ਜਿਹੜਾ ਕੋਟਾ ਤੁਹਾਨੂੰ ਦਿੱਤਾ ਤੁਸੀਂ ਆਪਦਾ ਖਤਮ ਕਰ ਲਿਆ ਮਾਰਚ 'ਚ, ਹੁਣ ਕਹਿੰਦੇ ਫਾਲਤੂ ਦਿਓ। ਹਜੇ ਵੀ ਅਸੀਂ ਵਾਧੂ ਦੇ ਰਹੇ ਹਾਂ ਤੇ ਮਾਨਵਤਾ ਦੇ ਆਧਾਰ ਤੇ, ਹਿਊਮਨਟੇਰੀਅਨ ਗਰਾਊਂਡ ਤੇ ਅਸੀਂ ਦੇ ਰਹੇ ਹਾਂ ਕਿ ਚਲੋ ਪੀਣ ਨੂੰ ਦੇ ਦਾਂਗੇ ਅਸੀਂ। ਹਾਲਾਂਕਿ ਉਹਨਾਂ ਦੀ ਮੈਂ ਚਿੱਠੀ ਵੀ ਲਿਖੀ ਹੈ ਨਾਇਬ ਸਿੰਘ ਸੈਣੀ ਨੂੰ, ਉਹਨਾਂ ਦੀ ਆਬਾਦੀ ਮੁਤਾਬਕ ਉਹਨਾਂ ਨੂੰ 1700 ਜਿਹੜਾ ਕਿਊਸਿਕ ਪਾਣੀ ਚਾਹੀਦਾ, ਇਸ ਵਕਤ 4700 ਜਾ ਰਿਹਾ, ਦੇ ਰਹੇ ਹਾਂ। ਪਰ ਵੀ ਚਲੋ ਪੰਜਾਬ ਹਰਿਆਣਾ ਦੇ ਲੋਕਾਂ ਦਾ ਕੋਈ ਕਸੂਰ ਨਹੀਂ ਨਾ, ਸਰਕਾਰਾਂ ਤਾਂ ਇਹਦਾ ਰਾਜਨੀਤੀ ਕਰਦੇ ਨੇ। ਆ 3 ਮਹੀਨੇ ਪਹਿਲਾਂ ਅਸੀਂ ਦਿੱਲੀ ਵਾਸਤੇ ਪਾਣੀ ਮੰਗਦੇ ਸੀ, ਉਹ ਦਿੱਲੀ ਦਾ ਰੋਕੀ ਬੈਠੇ ਸੀ। ਵਕਤ ਬਹੁਤ ਵੱਡੀ ਚੀਜ਼ ਹੈ, ਵਕਤ ਤੋਂ ਡਰੀਏ, ਠੀਕ ਹੈ ਨਾ? ਸੋ ਇਹ ਕਰਦੇ ਆ ਚਲਾਕੀਆਂ, ਬਦਮਾਸ਼ੀਆਂ, ਵੀ ਬਾਈਪਾਸ ਹੀ ਕਰ ਦੋ, ਪੰਜਾਬ ਨੂੰ ਕੌਣ ਪੁੱਛਦਾ? ਪੰਜਾਬ ਤੋਂ ਬਿਨਾਂ ਬੀਬੀਐਮਬੀ ਕਾਹਦੀ ਹੈ?
ਨਾਇਬ ਸੈਣੀ ਦਾ ਇਹ ਅੱਜ ਦਾ ਬਿਆਨ ਹੈ, ਪਹਿਲਾਂ ਵੀ ਉਹਨਾਂ ਨੇ ਕਿਹਾ ਕਿ ਮੁੱਖ ਮੰਤਰੀ ਭਗਵੰਤ ਮਾਨ ਮੇਰੇ ਰਿਸ਼ਤੇਦਾਰ ਨੇ, ਮੈਂ ਤਾਂ ਕੁਛ ਉਹਨਾਂ ਦੇ ਬਾਰੇ ਕਦੇ ਬੋਲਣਾ ਨਹੀਂ। ਅੱਜ ਦਾ ਜਿਹੜਾ ਉਹਨਾਂ ਦਾ ਬਿਆਨ ਹੈ
ਇੱਕ ਮਿੰਟ, ਰਿਸ਼ਤੇਦਾਰੀ ਹੈ ਤੇ ਹਰਿਆਣੇ ਦੇ ਲੋਕ ਤਾਂ ਰਸਮਾਂ ਦੇ ਬਹੁਤ ਪੱਕੇ ਨੇ, ਕੱਟੜ ਨੇ। ਉਹ ਆਪਣੀ ਆਪਣੀ ਕੁੜੀ ਦੇ ਘਰ ਦਾ ਪਾਣੀ ਦਾ ਗਲਾਸ ਨਹੀਂ ਪੀਂਦੇ, ਘਰੋਂ ਲੈ ਕੇ ਜਾਂਦੇ ਨੇ। ਇਹ ਨਹਿਰਾਂ ਮੰਗੀ ਜਾਂਦੇ ਇੱਥੋਂ।
ਫਿਰ ਉਹਨੂੰ ਕਹ ਵੀ ਇਹ ਉਹ ਵੀ ਨਿਭਾ ਦਿਓ ਫਿਰ, ਜੇ ਰਿਸ਼ਤੇਦਾਰੀ ਹੈ ਤਾਂ ਨਿਭਾ ਤਾਂ ਦਿਓ ਫਿਰ। ਕੁੜੀ ਦੇ ਘਰ ਦਾ ਪਾਣੀ ਦਾ ਗਲਾਸ ਨਹੀਂ ਪੀਂਦੇ ਉਹ, ਇਹ ਕੁੜੀ ਦੇ ਘਰੋਂ ਨਹਿਰ ਮੰਗੀ ਜਾਂਦੇ ਆ।
ਮਾਨ ਸਾਹਿਬ, ਕੱਲ ਦੀ ਜਿਹੜੀ ਮੀਟਿੰਗ ਹੋਈ ਆ ਬੀਬੀਐਮਬੀ ਦੀ, ਹੁਣ 8500 ਕਿਊਬਿਕ ਪਾਣੀ ਦੀ ਗੱਲ ਕੀਤੀ ਗਈ ਆ ਕਿ ਜਾਣਾ ਚਾਹੀਦਾ, ਕਿਵੇਂ ਰੋਕਿਆ ਜਾਊਗਾ ਹੁਣ?
ਕਿਵੇਂ ਜਾਊਗਾ, ਕਿਵੇਂ ਰੋਕਿਆ ਜਾਊਗਾ? ਰੋਕਿਆ ਤਾਂ ਹੋਇਆ ਜੀ।
ਮਤਲਬ ਫਿਰ ਆਪਾਂ
ਐਂ ਤਾਂ ਕੁਝ ਵੀ ਕਰ ਦੇਣਗੇ ਕੱਲ ਨੂੰ ਇਕੱਲੇ ਇਕੱਠੇ ਬਹਿ ਕੇ ਦੋਨੇ ਹਰਿਆਣਾ ਤੇ ਰਾਜਸਥਾਨ ਫੈਸਲਾ ਕਰ ਲਿਆ ਜੀ ਪੰਜਾਬ ਨੂੰ ਪਾਣੀ ਨਹੀਂ ਆਉਣਾ ਜੀ, ਐਂ ਕਿਵੇਂ ਕਰ ਦੇਣਗੇ? ਬੀਬੀਐਮਬੀ ਦਾ ਜਿਹੜਾ ਰੂਲ ਹੈ ਉਹਦੇ 60% ਸਾਡਾ ਹੈ, ਪੰਜਾਬ ਫਾਈਨਲ ਡਿਸੀਜਨ ਦਿੰਦਾ ਹੈ, ਤੇ ਉਹਨਾਂ ਨੇ ਪੰਜਾਬ ਨੂੰ ਬਾਈਪਾਸ ਕਿਵੇਂ ਕਰਕੇ 8500 ਲੈ ਜਾਣਗੇ? ਲੈ ਕੇ ਦਿਖਾਉਣ।
CM ਸਾਹਿਬ, ਇੱਥੇ ਤੇ ਤਾਲਾ ਲਾ ਕੇ ਇੱਥੇ ਤੇ
ਮਾਨ ਸਾਹਿਬ, ਜਿਸ ਤਰੀਕੇ ਦੇਖੀਏ ਪੰਜਾਬ ਦੇ ਸੀਜ਼ਨ ਦਿੰਦਾ, ਪਰ ਜਿਸ ਤਰੀਕੇ ਅਫਸਰ ਪੰਜਾਬ ਦੇ ਲੱਗੇ ਹੋਏ ਸੀਗੇ, ਡਾਇਰੈਕਟਰ ਪੰਜਾਬ ਦਾ ਸੀਗਾ, ਉਸ ਨੂੰ ਬਦਲ ਦਿੱਤਾ ਗਿਆ, ਹੋਰ ਜਿਹੜੇ ਥੱਲੇ ਅਫਸਰ ਸੀਗੇ ਉਹਨਾਂ ਨੂੰ ਬਦਲ ਦਿੱਤਾ ਜੀ।
ਮੈਂ ਪੰਜਾਬ ਦਾ ਜੀ, ਜਿੰਨੇ ਮਰਜ਼ੀ ਅਫਸਰ ਬਦਲ ਦਿਓ, ਸਾਰੀ ਬੀਬੀਐਮਬੀ ਚਾਹੇ ਤੁਸੀਂ ਹਰਿਆਣੇ ਦੇ ਅਫਸਰਾਂ ਨਾਲ ਭਰ ਲਓ, ਠੀਕ ਹੈ, ਪਰ ਮੈਂ ਬੈਠਾ ਨਾ ਤੇ ਲੋਕਾਂ ਨੇ ਸਾਨੂੰ ਚੁਣ ਕੇ ਭੇਜਿਆ ਹੈ ਨਾ। ਅਫਸਰ ਨੱਕਾ ਖੋਲਣਗੇ ਜਿਹੜੇ ਤੇ ਸਰਕਾਰ ਆਰਡਰ ਨਹੀਂ ਕਰਦੀ, ਕਿਵੇਂ ਕਰ ਦੇਣਗੇ ਅਫਸਰ?
ਸੀਐਮ ਸਾਹਿਬ, ਇਹ ਕਿਹਾ ਜਾ ਰਿਹਾ,
ਬੀਬੀਐਮਬੀ ਕੋਈ ਐਦਾਂ ਦੀ ਅਥਾਰਟੀ ਹੈ ਕਿ ਜਿਹੜੀ ਸੰਵਿਧਾਨ ਤੋਂ ਉੱਪਰ ਹੈ ਜਾਂ ਜਿਹੜੀ ਟ੍ਰੀਟੀਆਂ ਤੋਂ ਉੱਪਰ ਹੈ? ਮੈਂ ਫੇਰ ਕਹਿਣਾ, ਜਿਹੜਾ ਤੁਸੀਂ ਕਹਿੰਦੇ ਹੋ ਇੰਡਸ ਟ੍ਰੀਟੀ ਅਸੀਂ ਰੱਦ ਕਰਤੀ, ਉਹਦਾ ਪਾਣੀ ਜਿਹੜਾ ਉਹ ਤੁਸੀਂ ਸਾਨੂੰ ਦੇ ਦਿਓ ਤੇ ਅੱਗੇ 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 ਅਸੀਂ ਦੇ ਦਾਂਗੇ।
ਕਿਉਂਕਿ
ਸਾਨੂੰ ਕੀ ਪ੍ਰੋਬਲਮ?
ਰਵਨੀਤ ਬਿੱਟੂ ਨੇ ਵੀ ਗੱਲ ਕਹੀ, ਕਹਿੰਦੇ ਕਿ ਜਦੋਂ ਮੀਟਿੰਗ ਹੋਈ ਉਸ ਦੇ ਵਿੱਚ CM ਸਾਹਿਬ ਆਪਣਾ ਪੱਖ ਜਿਹੜਾ ਉਹ ਚੱਜ ਨਾਲ ਨਹੀਂ ਰੱਖ ਪਾਏ, ਪੰਜਾਬ ਦੀ ਟੀਮ ਚੱਜ ਨਾਲ ਪੱਖ ਨਹੀਂ ਰੱਖ ਪਾਈ। ਇਹ ਸਿੱਧੇ ਤੌਰ ਤੇ ਟਵੀਟ ਵੀ ਕੀਤਾ ਰਵਨੀਤ ਬਿੱਟੂ ਉਹਨਾਂ ਨੇ ਕਿਹਾ।
ਕੌਣ ਕਹਿੰਦਾ?
ਅਵਿਨਾਸ਼ ਖੰਨਾ ਨੇ ਵੀ ਕਿਹਾ ਜੀ ਕਿ
ਰਵਨੀਤ ਬਿੱਟੂ ਰਾਜਸਥਾਨ ਤੋਂ ਐਮਪੀ ਹੈ ਰਾਜ ਸਭਾ ਦਾ, ਉਹਦਾ ਉਹ ਤੇ ਯਕੀਨ ਨਹੀਂ ਹੈਗਾ ਮੈਨੂੰ। ਰਾਜਸਥਾਨ ਤੋਂ ਕੀ ਜਵਾਬ ਦੇਊਗਾ ਉੱਥੇ ਜਾ ਕੇ? ਫਿਰ ਉਹ ਉੱਥੇ ਜਾ ਕੇ ਉਹਨਾਂ ਦੇ ਹੱਕ 'ਚ ਬੋਲ ਪਊਗਾ। ਜਿਹੜਾ ਬੰਦੇ ਦਾ ਇਹ ਨਹੀਂ ਪਤਾ ਲੱਗਦਾ ਸ਼ਾਮ ਨੂੰ ਕਿਹੜੀ ਪਾਰਟੀ 'ਚ ਹੋਵੇ ਤੇ ਕੀ ਕੀ ਗੱਲਾਂ ਕਰਦੇ ਹੋ, ਹੋਰ ਗੱਲ ਵਧੀਆ ਗੱਲ ਕਰ ਲਓ ਯਾਰ ਕੋਈ।
ਸੀਐਮ ਸਾਹਿਬ, ਕਰੰਟ ਸਿਚੁਏਸ਼ਨ ਕੀ ਹੈ?
ਸਰ ਕਿਤੇ ਸਰ
ਭਾਖੜਾ ਡੈਮ ਤੋਂ ਰਿਲੀਜ਼ ਹੋਇਆ ਜੀ ਪਾਣੀ, ਕਰੰਟ ਸਿਚੁਏਸ਼ਨ ਕੀ ਹੈ?
ਕੋਈ ਭਾਖੜਾ ਡੈਮ ਤੋਂ ਕੋਈ ਰਿਲੀਜ਼ ਨਹੀਂ ਹੋਊਗਾ, ਇੱਥੋਂ ਰਿਲੀਜ਼ ਹੋਊਗਾ ਜਿਹੜਾ ਹੋਊਗਾ।
ਨਹੀਂ, ਭਾਖੜੇ ਤੋਂ ਪਿੱਛੋਂ ਰਿਲੀਜ਼ ਹੋ ਕੇ ਇੱਥੇ ਕੋਈ ਪਾਣੀ ਆਇਆ? ਕਰੰਟ ਸਿਚੁਏਸ਼ਨ ਕੀ ਹੈ ਜੀ?
ਨਹੀਂ ਆ ਸਕਦਾ।
ਅੱਛਾ, ਪਿੱਛੋਂ ਕੋਈ ਰਿਲੀਜ਼ ਨਹੀਂ ਹੋਇਆ।
ਨਹੀਂ, ਸੇਮ ਸਟੇਟਸ ਹੈ ਜੋ ਕੱਲ ਸੀ, ਜੋ ਪਰਸੋਂ ਸੀ, ਉਹੀ ਰਹੂਗਾ, ਇਹੀ ਰਹੂਗਾ।
ਸੀਐਮ ਸਾਹਿਬ,
21 ਮਈ ਤੋਂ ਬਾਅਦ ਲੈ ਲੈਣਾ ਆਪਦਾ। ਇਹਨਾਂ ਦਾ ਹਿਸਾਬ 21 ਮਈ ਤੋਂ 21 ਮਈ ਤੱਕ ਹੁੰਦਾ। 21 ਮਈ ਤੋਂ ਬਾਅਦ ਇਹਨਾਂ ਦਾ ਜਿੰਨਾ ਕੋਟਾ ਬਣਦਾ ਦੇ ਦਾਂਗੇ।
ਜਿਹੜਾ ਪਾਣੀ ਦੇ ਲੈਵਲ
ਇੱਕ ਪਿਛਲੇ ਲੰਬੇ ਅਰਸੇ ਤੋਂ ਆਪਣੀ ਸਰਕਾਰ ਦਾ ਹੋਣਾ ਹੀ ਹੈ। ਇਸ ਤੋਂ ਪਹਿਲਾਂ ਪੰਜਾਬ ਦੇ ਵਿੱਚ ਜਿਹੜੀਆਂ ਕੋਟੇ ਦੀਆਂ ਭਰਤੀਆਂ ਉਹ ਬਿਲਕੁਲ ਨਹੀਂ ਹੋ ਰਹੀਆਂ, ਬਿਲਕੁਲ ਬੰਦ ਹੈ। ਇਸ ਵੇਲੇ ਹਾਲਾਤ ਇਹ ਹੈ ਵੀ ਬੀਬੀਐਮਬੀ ਦੇ ਵਿੱਚ ਪੰਜਾਬ ਦੇ ਕਰਮਚਾਰੀ ਘੱਟ ਹੈ, ਹਰਿਆਣੇ ਦੇ ਕਰਮਚਾਰੀ ਜ਼ਿਆਦਾ ਆਏ ਨੇ ਤੇ ਇੱਕ ਤਰ੍ਹਾਂ ਦਾ ਇਹ ਪ੍ਰੈਸ਼ਰ ਵੀ ਹੈਗਾ ਬੀਬੀਐਮਬੀ 'ਚ।
ਅਸੀਂ ਤਾਂ ਨਹੀਂ, ਅਸੀਂ ਤਾਂ ਸਾਰੇ ਅਫਸਰਾਂ ਨੇ ਜਿਹੜੀਆਂ ਅਸਾਮੀਆਂ ਨੇ ਪੰਜਾਬ ਵੱਲੋਂ ਅਸੀਂ ਭਰ ਰਹੇ ਹਾਂ। ਇਸੇ ਕਰਕੇ ਤਾਂ ਕਹਿੰਦੇ ਕਿ 60% ਤਾਂ ਸਾਡਾ ਹਿੱਸਾ ਉਹ ਚ। ਪਹਿਲਾਂ ਵਾਲਿਆਂ ਨੇ ਨਹੀਂ ਧਿਆਨ ਦਿੱਤਾ, ਇਹ ਪਹਿਲਾਂ ਵਾਲਿਆਂ ਦੇ ਕੰਡੇ ਬੀਜੇ ਹੋਏ ਨੇ ਅਸਲ 'ਚ, ਉਹਨਾਂ ਨੇ ਬਿਲਕੁਲ ਧਿਆਨ ਨਹੀਂ ਦਿੱਤਾ। ਇਹ ਆਹ ਜਿਹੜੇ 2-3 ਮਹੀਨੇ ਮੰਗਦੇ ਨੇ, ਉਹਨਾਂ ਦੇ ਅਫਸਰ ਕਹਿੰਦੇ ਪਹਿਲਾਂ ਸਾਨੂੰ ਕਦੇ ਪ੍ਰੋਬਲਮ ਨਹੀਂ ਆਈ ਸੀ, ਸਾਨੂੰ ਮਿਲ ਜਾਂਦਾ ਹੁੰਦਾ ਸੀ ਪਹਿਲਾਂ। ਹੁਣ ਕੌਣ ਸੀਗੇ? ਮਹਿਲਾਂ ਵਾਲੇ ਸੀਗੇ ਜੀ। ਉਹਨਾਂ ਨੂੰ ਟੂਟੀਆਂ ਦਾ ਕੀ ਪਤਾ ਜੀ, ਉਹਨਾਂ ਨੂੰ ਖਾਲਾਂ ਦਾ ਕੀ ਪਤਾ ਜੀ, ਉਹਨਾਂ ਨੂੰ ਕੱਸੀਆਂ ਦੇ ਨੱਕਿਆਂ ਦਾ ਕੀ ਪਤਾ ਜੀ, ਮੋਗਿਆਂ ਦਾ ਕੀ ਪਤਾ ਜੀ। ਉਦੋਂ ਪਹਿਲਾਂ ਜਿਹੜੇ ਸੀ ਉਹ ਵੀ ਜਿਹੜੇ ਐਲੀਟ ਕਲਾਸ ਹੈ, ਉਹਨਾਂ ਦੇ ਖੇਤਾਂ 'ਚ ਨਹਿਰਾਂ ਜਾ ਕੇ ਮੁੱਕ ਜਾਂਦੀਆਂ ਨੇ, ਉਹਨਾਂ ਨੂੰ ਕੀ ਪਤਾ ਜੀ ਪਾਣੀ ਕੀ ਹੁੰਦਾ।
ਸੀਐਮ ਸਾਹਿਬ, ਤੁਸੀਂ ਹੁਣ
ਉਹ ਤਾਂ ਜਿੱਦੇ ਜਿੱਦੇ ਕਹੀ ਲੈ ਕੇ ਨਾਲ ਗੰਡਾਸਾ ਲੈ ਕੇ ਗਏ, ਉਹਨਾਂ ਨੂੰ ਪਤਾ ਲੱਗਦਾ।
ਸੀਐਮ ਸਾਹਿਬ, ਤੁਹਾਡੇ ਕੋਲ ਮੌਕਾ ਹੈ ਹੁਣ, ਜਿਹੜੇ ਕੰਡੇ ਬੀਜੇ ਗਏ ਸੀ ਉਹਨਾਂ ਨੂੰ ਕੱਢ ਕੇ।
ਭਾਈ 2 ਮਿੰਟ, 2 ਮਿੰਟ ਪਾਣੀ ਦੀ ਵਾਰੀ ਲੇਟ ਪਿੱਛੇ ਬੰਦਾ ਵੱਢ ਦਿੰਦੇ ਆ। ਇਹਨੂੰ ਪਾਣੀ ਦੀ ਵੈਲਿਊ ਕਿੱਥੇ ਪਤਾ ਇਹਨਾਂ ਨੂੰ? ਜਿਹੜੇ ਥੱਲੇ ਗਰਾਊਂਡ ਤੋਂ ਆਇਆ ਉਹਨੂੰ ਪਤਾ ਲੱਗਦਾ ਨਾ।
ਸੀਐਮ ਸਾਹਿਬ, ਰਿਜ਼ਰਵੋਇਰ ਦੇ ਵਿੱਚ ਪਾਣੀ ਦਾ ਲੈਵਲ,
ਨਾਇਬ ਸਿੰਘ ਸੈਣੀ ਦਾ ਕਹਿੰਦੇ ਬਾਬੇ ਕਨਈਏ ਦੀ ਗੱਲ ਕਰਦੇ ਆ, ਪਾਣੀ ਪਿਲਾਇਆ ਸਾਰੀ।
ਹੈਗੇ ਕਨਈਏ ਦੇ ਵਾਰਸ ਹੈਗੇ, ਬਾਬਾ ਕਨਈਆ ਜੀ ਦੇ, ਭਾਈ ਕਨਈਆ ਜੀ ਦੇ ਵਾਰਸਾਂ। ਪੀਣ ਨੂੰ ਤਾਂ ਨਹੀਂ ਮਨਾ ਕਰ ਰਹੇ, ਦੇ ਰਹੇ ਆ। ਤੇ ਤੁਹਾਨੂੰ ਅਚਾਨਕ ਤੁਹਾਡਾ ਸਰੀ ਜਾਂਦਾ ਸੀ, ਅਚਾਨਕ ਤੁਹਾਨੂੰ 8500 ਦੀ ਕਿੱਥੋਂ ਲੋੜ ਪੈ ਗਈ? ਤੁਸੀਂ ਇਹਦਾ ਮਤਲਬ ਤੁਸੀਂ ਉਹਨੂੰ ਸਿੰਚਾਈ ਵਾਸਤੇ ਵਰਤਣਾ ਹੈ। ਤੇ ਸਾਡੀ ਵੀ ਸਿੰਚਾਈ ਦਾ ਟਾਈਮ ਆ ਗਿਆ, ਸਾਡੇ ਵੀ ਲੋਕਾਂ ਦੀ ਡਿਮਾਂਡ ਆਉਣ ਲੱਗੀ ਵੀ ਨਹਿਰਾਂ 'ਚ, ਕੱਸੀਆਂ 'ਚ ਪਾਣੀ ਛੱਡੋ ਜੀ, ਜਿੱਥੇ ਜਿੱਥੇ ਪਹੁੰਚ ਗਿਆ।
ਸੀਐਮ ਸਾਹਿਬ, ਪੌਂਗ ਡੈਮ ਦੀ ਗੱਲ
ਸੀਐਮ ਸਾਹਿਬ।
ਪੰਜਾਬੀਆਂ ਨੂੰ ਕੀ ਆਸ਼ਵਾਸਨ ਦੇਣਾ ਚਾਹੁੰਦੇ ਹੋ ਜੀ?
ਕੀਤੀ ਜਾਂਦੀ ਸੀ, ਉਹਦਾ ਵੀ ਪਾਣੀ ਦਾ ਲੈਵਲ ਘੱਟ ਹੈਗਾ। ਰਣਜੀਤ ਸਾਗਰ ਡੈਮ ਦੀ ਵੀ ਗੱਲ ਕਰ ਰਹੇ ਆ, ਭਾਖੜਾ ਸਾਰੇ ਲੈਵਲ ਡਾਊਨ ਹੈਗੇ ਨੇ।
ਘੱਟ ਹੈ,
ਇੱਕ ਪਾਸੇ ਪੰਜਾਬ ਸਰਕਾਰ ਕਹਿ ਰਹੀ ਕਿ ਨਹਿਰੀ ਪਾਣੀ ਹਰ ਥਾਂ ਤੇ ਪਹੁੰਚਾਇਆ ਜਾਣਾ, ਜੇ ਲੈਵਲਸ ਘੱਟ ਨੇ, ਕਿਸ ਤਰੀਕੇ ਨਾਲ ਉਸ ਚੀਜ਼ ਨੂੰ ਮੈਨੇਜ ਕੀਤਾ ਜਾਏਗਾ?
ਅਸੀਂ ਆਪਣਾ ਤਾਂ ਵਰਤ ਲਾਂਗੇ ਜੀ, ਪਰ ਆਹ ਜਿਹੜੇ ਡਾਕਾ ਮਾਰ ਰਹੇ ਨੇ, ਜਿਹੜਾ ਹੱਕ ਹੀ ਨਹੀਂ ਬਣਦਾ ਉਹਨਾਂ ਦਾ, ਕਿਹੜੇ ਕਿਹੜੇ ਕਾਨੂੰਨ ਮੁਤਾਬਕ ਉਹ ਕਹਿੰਦੇ ਨੇ 8500 ਦੇ ਦਿਓ ਸਾਨੂੰ? ਜਾਂ ਬੀਬੀਐਮਬੀ ਕਿਵੇਂ ਡਿਕਟੇਟ ਕਰ ਲੂਗੀ ਪੰਜਾਬ ਨੂੰ ਜੀ? ਚਾਹੇ ਜਿੱਥੋਂ ਮਰਜ਼ੀ ਕਰਮਚਾਰੀ ਲਿਆਉਣ, ਜੋ ਮਰਜ਼ੀ ਕਰਨ, ਜਿੰਨੇ ਚਿਰ ਸਰਕਾਰ ਅਲਾਉ ਨਹੀਂ ਕਰਦੀ, ਬੀਬੀਐਮਬੀ ਨਹੀਂ ਅਸੀਂ ਕਰਨੀ।
ਜਦੋਂ ਮੁੱਖ ਮੰਤਰੀ ਸਾਹਿਬ ਹੜ੍ਹ ਆਏ, ਪੰਜਾਬ ਨੂੰ ਭੁਗਤਣਾ ਪਿਆ।
ਅੱਛਾ ਗੱਲ ਸੁਣੋ, ਹੜ੍ਹਾਂ ਦੀ ਗੱਲ ਦੱਸਦਾ। ਹੜ੍ਹ ਆਏ, ਹਰਿਆਣੇ ਨੂੰ ਕਿਹਾ ਪਾਣੀ ਲੈ ਲਓ, ਕਹਿੰਦੇ ਨਾ ਜੀ ਸਾਨੂੰ ਤਾਂ ਨਹੀਂ ਚਾਹੀਦਾ, 6000 ਹੀ ਚਾਹੀਦਾ ਸਾਨੂੰ ਤਾਂ। ਅੱਜ ਕੱਲ੍ਹ ਲਿਖ ਕੇ ਦਿਓ, ਲਿਖ ਕੇ ਲਿਆ ਚੀਫ ਸੈਕਟਰੀ ਤੋਂ ਉਹਨਾਂ ਤੋਂ। ਰਾਜਸਥਾਨ ਨੂੰ ਕਿਹਾ ਪਾਣੀ ਲੈ ਲਓ, ਨਾ ਜੀ ਸਾਨੂੰ ਨਹੀਂ ਚਾਹੀਦਾ ਜੀ, ਡੁੱਬਣ ਨੂੰ ਅਸੀਂ ਰੱਖੇ ਆ, ਮਰਨ ਨੂੰ ਅਸੀਂ ਰੱਖੇ ਆ, ਤੇ ਜਦੋਂ ਸਾਨੂੰ ਪਾਣੀ ਦੀ ਲੋੜ ਹੋਵੇ ਸਾਨੂੰ ਦਿਓ ਜੀ, ਇਹ ਜੋ ਸਾਨੂੰ ਦਿਓ ਜੀ, ਇਹ ਨਹੀਂ ਹੋ ਸਕਦਾ।
ਪੰਜਾਬੀਆਂ ਨੂੰ ਕੀ ਆਸ਼ਵਾਸਨ ਦੇਣਾ ਚਾਹੁੰਦੇ
ਬੀਜੇਪੀ ਰਾਜਨੀਤੀ ਕਰ ਰਹੀ ਹੈ ਪਾਣੀ ਦੀ ਲੋੜ।
ਪੂਰੀ ਟੋਟਲ ਰਾਜਨੀਤੀ ਕਰ ਰਹੇ ਨੇ ਉਹ ਦੋਨੇ ਸਰਕਾਰਾਂ ਉੱਥੇ ਉਹਨਾਂ ਦੀਆਂ ਆਪਸ 'ਚ ਮਿਲੀਆਂ ਹੋਈਆਂ, ਕਿਉਂਕਿ ਰਾਜਸਥਾਨ 'ਚ ਵੀ ਉਹਨਾਂ ਦੀ ਹੈ ਤੇ ਰਾਜਸਥਾਨ ਨੇ ਇੱਛਾ ਪ੍ਰਗਟ ਕੀਤੀ ਕੱਲ ਬੀਬੀਐਮਬੀ 'ਚ ਕਿ ਹਰਿਆਣੇ ਨੂੰ ਦੇ ਦਿਓ ਪਾਣੀ।
ਹੋ?
ਹਰਿਆਣਾ ਪਹਿਲਾਂ ਰਾਜਸਥਾਨ ਦਾ ਕੋਟਾ ਵੀ ਖਾਂਦਾ ਰਿਹਾ ਹੈ, ਕੁਝ ਪਾਣੀ ਹਰਿਆਣੇ ਦੇ ਥਰੂ ਰਾਜਸਥਾਨ ਨੂੰ ਜਾਂਦਾ ਹੈ। ਰਾਜਸਥਾਨ ਵਾਲਿਆਂ ਨੇ ਸਾਡੇ ਨਾਲ ਗੱਲ ਕੀਤੀ, ਅਸੀਂ ਕਿਹਾ ਵੀ ਹਰਿਆਣੇ ਤੋਂ ਗੱਲ ਕਰੋ, ਇਸ ਤੋਂ ਛੱਡੀ ਜਾਂਦੇ ਸਾਰਾ। ਸੋ ਜਦੋਂ ਤਾਂ ਉੱਥੇ ਹੋਰ ਸਰਕਾਰ ਹੁੰਦੀ ਹੈ ਉਦੋਂ ਗੱਲ ਹੋਰ ਹੁੰਦੀ ਹੈ। ਹੁਣ ਰਾਜਸਥਾਨ ਨੇ ਇੱਛਾ ਪ੍ਰਗਟ ਕੀਤੀ, ਹਰਿਆਣੇ ਨੇ ਕਿਹਾ ਹਾਂਜੀ ਹਾਂਜੀ ਹਾਂਜੀ, ਚਲੋ ਜੀ, ਹਾਂ ਵਾਲਿਆਂ ਨੇ ਹਾਂ ਕਹੀ, ਹਾਂ ਵਾਲਿਆਂ ਨੇ ਹਾਂ ਕਹੀ, ਚਲੋ ਜੀ ਲਿਆਓ ਜੀ, ਛੱਡੋ ਜੀ ਨੱਕਾ ਇੱਥੋਂ ਛੱਡੋ ਜੀ 8500। ਕਿਵੇਂ ਛੱਡ ਲਓ 8500? ਘਰ ਦਾ ਰਾਜ ਇਹਨਾਂ ਦਾ। ਹਾਂ ਇਹ ਗਲਤ ਹੈ। ਮੈਂ ਪੰਜਾਬ ਦੇ ਕਿਸਾਨਾਂ ਦੇ ਨਾਲ ਖੜਿਆ, ਸਾਡਾ ਥੱਲੇ ਵਾਲਾ ਪਾਣੀ ਖਤਮ ਹੋਇਆ ਪਿਆ। ਆਹ ਹਰਜੋਤ ਬੈਠਾ, ਇਹਦਾ ਇੱਥੋਂ ਐਮਐਲਏ ਆ, ਨੰਗਲ ਅਨੰਦਪੁਰ ਸਾਹਿਬ, ਇੱਥੋਂ ਨਹਿਰਾਂ ਜਾਂਦੀਆਂ ਸਾਰੀਆਂ, ਠੀਕ ਹੈ ਜੀ। ਇੱਥੋਂ ਦੇ ਪਿੰਡਾਂ ਨੂੰ ਪਾਣੀ ਨਹੀਂ ਮਿਲਦਾ ਸੀਗਾ, ਹੁਣ 10,000 ਏਕੜ ਨੂੰ ਪਾਣੀ ਵਾਸਤੇ ਪਾਈਪਾਂ ਲੱਭੀਆਂ ਨੇ। ਨਹਿਰ ਤੁਹਾਡੇ ਮੈਨੂੰ ਉਹ ਜੰਡਾਲੀ ਪਿੰਡ ਹੈ,
ਸਰ, ਨਾਲ ਦਾ ਪਿੰਡ ਭਬੌਰ ਸਾਹਿਬ ਪਾਣੀ ਹੈ ਨਹੀਂ ਨਾਲ ਦਾ।
ਬੱਬਨਪੁਰ ਪਿੰਡ ਹੈ, ਜੰਡਾਲੀ ਪਿੰਡ ਹੈ ਖੰਨੇ ਕੋਲੇ, ਜਲ ਕੋਲੇ, ਉਹਨਾਂ ਦੇ ਖੇਤਾਂ ਵਿੱਚ ਦੀ ਨਹਿਰਾਂ ਜਾਂਦੀਆਂ ਨੇ, ਉੱਥੇ ਮੋਗੇ ਹੈ ਨਹੀਂ। ਉਹ ਕਹਿੰਦੇ ਨਹਿਰਾਂ ਸਾਡੇ ਖੇਤਾਂ ਵਿੱਚ ਦੀ ਨੇ, ਸਾਨੂੰ ਤਾਂ ਪਾਣੀ ਕਦੇ ਮਿਲਿਆ ਨਹੀਂ। ਹੁਣ ਜਾ ਕੇ ਕਿਤੇ ਮੋਗੇ ਨਵੇਂ ਬਣਾ ਕੇ ਅਸੀਂ ਪਾਈਪਾਂ ਦੱਬ ਕੇ ਪਿੰਡਾਂ ਨੂੰ ਪਾਣੀਆਂ, ਕੱਸੀਆਂ, ਜਿਹੜੇ ਕੱਸੀਆਂ ਦਾ, ਸੂਇਆਂ ਦਾ, ਰਜਵਾਹਿਆਂ ਦਾ ਪਾਣੀ ਦੇ ਰਹੇ।
ਸੀਐਮ ਸਾਹਿਬ, ਪਿਛਲੇ ਸਮੇਂ ਤੋਂ ਪਿੰਡਾਂ ਵਾਲੇ ਪੀਣ ਵਾਲੇ ਪਾਣੀ ਤੋਂ ਫਿਰਦੇ, ਲੇਕਿਨ ਹੁਣ ਜਿਹੜੀ ਸਪਲਾਈ 24 ਘੰਟੇ ਕੀਤੀ ਹੈ, ਨਹਿਰੀ ਪਾਣੀ ਦਿੱਤਾ, ਇਹ ਪਾਣੀ ਬਚਾਉਣ।
ਫਿਰ ਤਾਂ ਹੀ ਤਾਂ ਕਹਿੰਦੇ ਅਸੀਂ ਆਪਣਾ ਪਾਣੀ ਵਰਤਣ ਲੱਗ ਗਏ ਆਪਣਾ, ਅਸੀਂ ਉਹਨਾਂ ਦਾ ਹੱਕ ਨਹੀਂ ਮਾਰ ਰਹੇ, ਜਿੰਨਾ ਉਹਨਾਂ ਦਾ ਬਣਦਾ ਉਹਨੂੰ ਦਿੰਨੇ ਆ। ਜਦ ਇੱਕ ਉਹਨਾਂ ਨੇ ਦਿੱਤਾ ਨਹੀਂ, ਉਹਨਾਂ ਨੇ 10 ਮਹੀਨੇ 'ਚ ਵਰਤ ਲਿਆ, 2 ਮਹੀਨੇ ਕਹਿੰਦੇ ਸਾਨੂੰ ਹੁਣ ਫਾਲਤੂ ਦੇ ਦਿਓ। ਹਜੇ ਵੀ ਦੇਖੋ ਮੇਰੇ ਕੋਲ ਇੱਥੇ ਖੜੇ ਨੇ, ਕਿੰਨੇ ਕਿੰਨੇ ਪਰਸੈਂਟ ਵਰਤ ਲਿਆ ਜੀ ਉਹਨਾਂ ਨੇ ਆਪਣਾ। ਆ ਮੇਰੇ ਕੋਲ ਡਾਕੂਮੈਂਟ ਦੇਖੋ ਜੀ, ਉਹਨਾਂ ਦਾ ਬਣਦਾ ਸੀਗਾ ਹਰਿਆਣੇ ਦਾ 16 ਲੱਖ 16 ਲੱਖ 16,15,105।
16 ਲੱਖ 15,000
ਇਹਨੂੰ ਮਿਲੀਅਨ ਏਕੜ ਫੀਟ ਕਹੋਗੇ? ਕਿਊਸੈਕ। 16,000 16,15,105 ਬਣਦਾ ਸੀ ਉਹਨਾਂ ਦਾ ਟੋਟਲ। ਹੁਣ ਤੱਕ ਕਿੰਨਾ ਵਰਤ ਚੁੱਕੇ ਨੇ? 16,31,000 ਜੀ 99, ਯਾਨੀ ਕਿ 15,994, ਯਾਨੀ ਕਿ 16,000 ਕਿਊਸੈਕ ਵੱਧ ਵਰਤੀ ਬੈਠੇ ਨੇ। ਮਾਈਨਸ ਚੱਲ ਰਹੇ ਨੇ, ਹਜੇ ਹੋਰ ਮੰਗਦੇ ਨੇ। ਟੋਟਲ -5 ਚੱਲ ਰਹੇ ਨੇ, ਟੋਟਲ 5.33। ਇਹ ਆ ਜਾਓ ਅੰਕੜੇ ਲੈਣ, ਕਿੱਥੇ ਲੈ ਕੇ ਜਾਣਾ, ਕਿਹੜੀ ਕੋਰਟ 'ਚ ਲੈ ਕੇ ਜਾਣਾ, ਲੈ ਜਾਓ ਸਾਨੂੰ। ਅਸੀਂ ਤਾਂ ਨਹੀਂ ਕੋਰਟ ਜਾਂਦੇ, ਕਿਉਂਕਿ ਸਾਨੂੰ ਕੋਰਟ ਜਾਣ ਦੀ ਕੀ ਲੋੜ ਹੈ? ਅਸੀਂ ਤਾਂ ਸਹੀ ਹਾਂ ਆਪਦੇ ਵੱਲੋਂ। ਤੁਸੀਂ ਕਰ ਲਓ ਜਿਹੜੇ ਕੋਰਟਾਂ 'ਚ ਕਰਨਾ।
ਸੀਐਮ ਸਾਹਿਬ, ਇੱਕ ਲੋਕਲ ਇਸ਼ੂ ਹੈ ਜੀ ਅਨੰਦਪੁਰ ਸਾਹਿਬ ਦੀ ਵਾਟਰ ਸਪਲਾਈ ਦਾ ਰੇਟ ਪੂਰੇ ਪੰਜਾਬ 'ਚ ਬਹੁਤ ਜ਼ਿਆਦਾ ਹੈ।
ਉਹ ਪਤਾ ਉਹ ਬਾਤ ਕਰ ਲਾਂਗੇ, ਉਹ ਕਰ ਲਾਂਗੇ।
ਸਰ, ਸੁਨੀਲ ਜਾਖੜ ਦੀ
ਸਰ, ਉਹਨਾਂ ਨੇ ਕਿਹਾ
ਹੈ
ਸਟੇਟਮੈਂਟ ਆਈ ਹੈ। ਸੁਨੀਲ ਜਾਖੜ ਕਹਿ ਰਹੇ ਕਿ ਕੌਮਾਂਤਰੀ ਸਰਹੱਦ ਤੇ ਜੰਗ ਵਰਗੇ ਹਾਲਾਤ ਬਣੇ ਹੋਏ ਆ, ਅਜਿਹੇ 'ਚ ਪੰਜਾਬ ਸਰਕਾਰ ਨੂੰ ਫੋਰਸ ਨੂੰ ਧਰਨਿਆਂ ਪ੍ਰਦਰਸ਼ਨ 'ਚ ਉਲਝਾ ਕੇ ਸੂਬੇ ਨੂੰ ਅਸਥਿਰ ਕਰ ਰਹੀ ਹੈ।
ਕਿਹੜੀ ਪਾਰਟੀ 'ਚ ਅੱਜ ਕੱਲ੍ਹ ਇਹ?
ਇਹ ਭਾਜਪਾ ਦੇ ਪ੍ਰਧਾਨ ਨੇ।
ਬੀਜੇਪੀ, ਅੱਜ ਕੱਲ੍ਹ ਭਾਜਪਾ 'ਚ। ਤੇ ਮੈਂ ਉਹਨਾਂ ਨੂੰ ਕਹਿਣਾ ਕਿ ਹਰ ਗੱਲ ਨੂੰ ਉਧਰ ਨਾ ਜੋੜਿਆ ਕਰੋ। ਸਾਡੀ ਖੇਤੀ ਦਾ ਸਵਾਲ ਹੈ, ਠੀਕ ਹੈ ਨਾ? ਸਾਡੇ ਲਾਈਫ ਲਾਈਨ ਹੈ ਪਾਣੀ। ਅਸੀਂ ਪਾਣੀਆਂ ਦੀ ਰਾਖੀ ਵਾਸਤੇ ਕੁਝ ਵੀ ਕਰਾਂਗੇ। ਸਾਡੀ ਫੋਰਸ ਨੂੰ ਬਾਰਡਰਾਂ ਤੇ ਭੇਜੀਏ ਹੁਣ? ਤੁਸੀਂ ਤਾਂ ਕਹੀ ਜਾਂਦੇ ਹੋ ਕਿ ਅਸੀਂ ਕਰੋ। ਅਸੀਂ ਤਾਂ ਪਹਿਲਗਾਮ ਦਾ ਜਿਹੜਾ ਘਟਨਾ ਹੋਈ ਹੈ ਨਿੰਦਨਯੋਗ, ਬਹੁਤ ਹੀ ਅਤੀ ਅਤੀ ਨਿੰਦਨਯੋਗ, ਉਹਦੇ 'ਚ ਅਸੀਂ ਨਾਲ ਖੜੇ ਉਹਨਾਂ ਦੇ। ਆਲ ਪਾਰਟੀ ਮੀਟਿੰਗ ਜਦੋਂ ਹੋਈ, ਅਸੀਂ ਸਪੋਰਟ ਕੀਤੀ ਹੈ ਵੀ ਜੋ ਵੀ ਐਕਸ਼ਨ ਲਓਗੇ ਅਸੀਂ ਨਾਲ ਖੜਾਂਗੇ। ਉਧਰ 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 ਤਾਂ ਇੱਧਰ ਨਾਲ ਕੀ ਸੰਬੰਧ ਹੈ ਜੀ? ਮੈਨੂੰ ਦੱਸੋ, ਇਹਦੇ ਨਾਲ ਕੀ ਅਸੀਂ ਸਪੋਰਟ ਕਰ ਰਹੇ ਹਾਂ? ਇੱਕ ਪਤਾ ਨਹੀਂ ਕਿਹੜਾ ਕਹੀ ਜਾਂਦਾ ਸੀ ਪਾਕਿਸਤਾਨ ਦੀ ਸਪੋਰਟ ਕਰ ਰਿਹਾ ਭਗਵੰਤ ਮਾਨ। ਮੈਂ ਕਦੋਂ ਕਰ ਰਿਹਾ ਜੀ? ਆਹ ਤਾਂ ਪਾਣੀ ਮੰਗ ਰਹੇ ਹਾਂ ਅਸੀਂ। ਸਾਡਾ ਕੋਈ ਸੰਬੰਧ ਹੈ? ਇੱਥੋਂ ਕੋਈ ਨਦੀ ਜਾਂਦੀ ਹੈ ਇੱਧਰ ਨੂੰ ਜਾਂ ਕੋਈ ਉੱਥੋਂ ਮੰਗਦੇ ਆ? ਹਾਂ, ਇਹ ਕਹਿੰਦੇ ਵੀ ਜੇ ਅਸੀਂ ਤੁਹਾਨੂੰ ਰਣਜੀਤ ਸਾਗਰ 'ਚ ਜਾਂ ਪੌਂਗ 'ਚ ਦੇਤਾ ਪਾਣੀ, ਹਰਿਆਣੇ ਨੂੰ ਕਿਵੇਂ ਦੇਵੋਗੇ? ਮੈਂ ਕਿਹਾ ਜੀ, ਅਸਲ 'ਚ ਨਾ ਪੁਰਾਣੇ ਬਾਜ਼ਾਰਾਂ ਦੇ ਨੇ ਇਹ ਬਜ਼ੁਰਗ, ਇਹਨੂੰ ਪਤਾ ਨਹੀਂ ਹੈਗਾ। ਖਾਤਾ ਥੋੜਾ ਨੰਗਲ ਹੁੰਦਾ ਕਿਸੇ ਬੈਂਕ 'ਚ, ਪੈਸੇ ਜਾ ਕੇ ਚਾਹੇ ਚੇਨਈ ਕਢਾ ਲਓ ਤੁਸੀਂ ATM ਨਾਲ। ਮੈਂ ਤੁਸੀਂ ਐਂ ਕਰੋ, ਰਣਜੀਤ ਸਾਗਰ 'ਚ ਤੇ ਪੌਂਗ ਡੈਮ 'ਚ ਤਾਂ ਪਾਣੀ ਜਮ੍ਹਾਂ ਕਰਾ ਦਿਓ, ਅਸੀਂ ਇੱਥੋਂ ਦੇ ਦਾਂਗੇ। ਵੀ ਸਾਡੇ ਕੋਲ ਪਾਣੀ ਆ ਗਿਆ ਉਧਰ, ਅਸੀਂ ਇੱਥੋਂ ਦੇ ਦਾਂਗੇ। ਇਹ ਕਿਹੜੀ ਗੱਲ ਹੈ? ਅੱਜ ਕੱਲ੍ਹ ਕਿਹੜਾ ਕੋਈ ਗ੍ਰੈਵਿਟੀ ਦਾ ਚੱਕਰ ਹੈ? ਚੰਦ ਨੂੰ ਤਾਂ ਨਹਿਰ ਕੱਢਣ ਨੂੰ ਫਿਰਦੇ ਨੇ ਉਹ ਅਮਰੀਕਾ ਵਾਲੇ।
ਪਾਣੀ ਦੇ ਮੁੱਦੇ ਤੇ ਵੀ ਲੱਗਦਾ ਵੀ ਸਰਬ ਪਾਰਟੀ ਜਿਹੜੀ ਪੰਜਾਬ ਦੀਆਂ ਹੈਗੀਆਂ ਨੇ, ਉਹਨਾਂ ਨੂੰ ਇਕੱਠੇ ਹੋ ਕੇ ਤੁਹਾਡੀ ਸਪੋਰਟ ਕਰਨੀ ਚਾਹੀਦੀ ਤੇ ਜਿੱਥੇ
ਨਹੀਂ, ਮੈਂ ਮਤਲਬ ਅੱਜ ਸ਼ਾਮ ਤੱਕ ਫੈਸਲਾ ਕਰਦੇ ਹਾਂ, ਸ਼ਾਇਦ ਅਸੀਂ ਆਲ ਪਾਰਟੀ ਮੀਟਿੰਗ ਵੀ ਬੁਲਾਵਾਂਗੇ ਔਰ ਲੋੜ ਪਈ ਤਾਂ ਵਿਧਾਨ ਸਭਾ ਦਾ ਸਪੈਸ਼ਲ ਸੈਸ਼ਨ ਵੀ ਬੁਲਾਵਾਂਗੇ।
ਸੀਐਮ ਸਾਹਿਬ, ਸੀਐਮ ਸਾਹਿਬ, 4 ਤਰੀਕ ਨੂੰ ਕਿਸਾਨਾਂ ਦੀ ਕੇਂਦਰ ਨਾਲ ਸਿੱਧੀ ਬੈਠਕ ਹੋ ਰਹੀ ਹੈ। ਉਸ ਦੇ ਵਿੱਚ ਕਿਸਾਨ ਕਹਿ ਰਹੇ ਨੇ ਕਿ ਸਾਨੂੰ ਸੂਬਾ ਸਰਕਾਰ ਦੀ ਜ਼ਰੂਰਤ ਨਹੀਂ ਹੈਗੀ। ਉਸ ਨੂੰ ਕਿੱਦਾਂ ਦੇਖਿਆ ਜਾਵੇ?
ਅਸੀਂ ਕਦੋਂ ਜਾਂਦੇ ਹਾਂ ਉੱਥੇ ਫਿਰ? ਸਾਡੇ ਨਾਲ ਤਾਂ ਕੋਈ ਮੰਗ ਹੀ ਹੈ ਨਹੀਂ। ਮੈਂ ਤਾਂ ਵੈਸੇ ਹੀ ਚਲਾ ਜਾਂਦਾ ਸੀ। ਪਿਛਲੀ ਵਾਰ ਤਾਂ ਮੈਂ ਗਿਆ ਨਹੀਂ ਦੋ ਮੀਟਿੰਗਾਂ 'ਚ। ਇਸ ਵਾਰ ਸਾਡਾ ਕੋਈ ਅਧਿਕਾਰੀ ਜਾਂ ਸਾਡਾ ਕੋਈ ਸਾਡਾ ਪੰਜਾਬ ਦਾ ਜਿਹੜਾ ਮੰਤਰੀ, ਉਹ ਨਹੀਂ ਜਾਊਗਾ। ਕੇਂਦਰ ਨਾਲ ਮੰਗਾਂ ਨੇ, ਤੁਸੀਂ ਕਰੋ ਗੱਲ ਸਿੱਧੀ ਉਹਨਾਂ ਨਾਲ।
ਸਰ, ਤੁਸੀਂ ਵਿੱਚ ਬ੍ਰਿਜ ਦਾ ਕੰਮ ਕਰ ਰਹੇ ਸੀਗੇ ਪਹਿਲਾਂ, ਬੀਇੰਗ ਅ ਬ੍ਰਿਜ ਦਾ ਕੰਮ ਕਰ ਰਹੇ ਸੀਗੇ ਨਾ ਪੰਜਾਬ।
ਸਾਨੂੰ ਕੀ ਪ੍ਰੋਬਲਮ ਹੈ ਜੀ? ਹੈ ਜੀ? ਬ੍ਰਿਜ ਦੋ ਰਾਤ ਦੇ 2-2 ਵਜੇ ਤੱਕ ਬੈਠੇ ਰਹੇ ਨੇ, ਬ੍ਰਿਜ ਤੋਂ ਕੁਝ ਲੰਘਦਾ ਤਾਂ ਹੈ ਨਹੀਂ ਜੀ।
2 ਵਜੇ ਤੱਕ ਬੈਠ ਕੇ 8 ਘੰਟੇ ਬਾਅਦ ਕਹਿੰਦੇ ਨੇ ਮੋਰਚਾ ਜਾਰੀ ਰਹੂਗਾ, ਐਂ ਕਹਿੰਦੇ ਨੇ। ਉਹਨਾਂ ਦਾ ਕੀ ਹੈ ਜੀ?
ਕਿਉਂਕਿ ਉਹ
ਕਿਸਾਨ ਯੂਨੀਅਨ ਤੇ ਕਿਸਾਨਾਂ 'ਚ ਫਰਕ ਹੈ ਜੀ। ਯੂਨੀਅਨ ਤੇ ਕਿਸਾਨ ਉਹ ਅਲੱਗ-ਅਲੱਗ ਚੀਜ਼ਾਂ ਨੇ ਦੋਨੇ। ਕਰ ਲਓ ਗੱਲ ਭਾਈ ਇੱਥੇ।
ਸੀਐਮ ਸਾਹਿਬ, ਅੱਜ ਨੰਗਲ ਆਉਣ ਦਾ ਮਕਸਦ ਪਲੱਸ ਤੁਸੀਂ ਕੀ ਆਰਡਰ ਜਾਰੀ ਕੀਤੇ ਆ?
ਨੰਗਲ ਆਉਣ ਦਾ ਮਕਸਦ ਨੱਕੇ ਤੇ ਗੇੜਾ ਮਾਰਨਾ।
ਓਕੇ, ਅੱਜ ਕੋਈ ਆਰਡਰ ਵੀ ਜਾਰੀ ਸਪੈਸ਼ਲੀ?
ਹਾਂ, ਵੀ ਚੋਰੀ ਨਾ ਹੋ ਜਾਏ ਕੋਈ। ਆਪਾਂ ਨਹੀਂ ਜਾਂਦੇ ਖੇਤ ਨੱਕੇ ਤੇ ਗੇੜਾ ਮਾਰਨ ਵੀ ਕੋਈ ਖੱਡ ਖੁੱਡ ਲੀਕ ਨਾ ਹੋ ਜਾਏ ਇੱਧਰ ਉੱਧਰ।
ਠੀਕ ਹੈ।
ਹਾਂ।
ਸੀਐਮ ਸਾਹਿਬ, ਜੇ ਧੱਕੇ ਦੇ ਨਾਲ ਬੀਬੀਐਮਬੀ ਪਾਣੀ ਲੈ ਕੇ ਜਾਂਦਾ ਤਾਂ ਕੀ ਤਣਾਅ ਵਾਲੀ ਸਥਿਤੀ ਬਣ ਸਕਦੀ? ਕਿਉਂਕਿ ਇੱਥੇ ਪੰਜਾਬ ਪੁਲਿਸ ਲੱਗੀ ਹੈ, ਦੂਸਰੇ ਪਾਸੇ ਜੋ ਭਾਖੜਾ ਦਾ ਕੰਟਰੋਲ ਆ ਉਹ ਹੋਰ ਫੋਰਸ ਕੋਲ ਆ। ਇਹੋ ਜਿਹੀ ਕੋਈ ਸਥਿਤੀ ਤਾਂ ਨਹੀਂ ਬਣ ਸਕਦੀ ਇੱਥੇ ਕਿ ਧੱਕੇ ਨਾਲ ਲੈ ਜੇ?
ਹਾਂ, ਧੱਕੇ ਨਾਲ ਕਿਉਂ ਲੈ ਜਾਣਗੇ? ਕਮਾਲ ਹੈ, ਧੱਕੇ ਨਾਲ ਧੱਕਾ ਨਹੀਂ ਕਰ ਸਕਦੇ।
ਸੀਐਮ ਸਾਹਿਬ, ਹਰਿਆਣਾ ਦੇ
ਭਾਜਪਾ ਆਗੂਆਂ ਦੇ ਖਿਲਾਫ ਧਰਨੇ ਜਾਰੀ ਰਹਿਣਗੇ?
ਲੀਡਰਾਂ ਦਾ
ਭਾਜਪਾ ਵਾਲਿਆਂ ਨੂੰ ਤੇ ਪੰਜਾਬ ਦੇ ਭਾਜਪਾ ਦੇ ਆਗੂ ਟੀਵੀ ਤੇ ਕਿਉਂ ਨਹੀਂ ਆਉਂਦੇ? ਹਰਿਆਣੇ ਵਾਲੇ ਆ ਜਾਂਦੇ ਨੇ, ਪੰਜਾਬ ਵਾਲੇ ਕਿਉਂ ਨਹੀਂ ਬੋਲਦੇ? ਜਾਖੜ ਸਾਹਿਬ ਕੀ ਕਰਦੇ ਨੇ? ਕੀ ਸਟੇਟਮੈਂਟ ਹੈ ਹੁਣ?
ਉਹ ਕਹਿੰਦੇ ਨੇ ਕਿ ਜਿਹੜਾ ਰਸਤੇ ਰੋਕ ਦਿੱਤੇ ਜਾਣਗੇ, ਕਹਿੰਦੇ ਜਿਹੜੇ ਪੰਜਾਬ ਨੂੰ ਰਸਤੇ ਜਾਂਦੇ, ਕਹਿੰਦੇ ਅਸੀਂ ਉਹ ਰੋਕ ਦਾਂਗੇ।
ਕੌਣ ਕਹਿੰਦੇ?
ਆਪਣੇ ਹਰਿਆਣਾ ਦੇ ਕੋਈ ਲੀਡਰ ਕਹਿ ਰਹੇ ਨੇ।
ਇਦੋਂ ਪਹਿਲਾਂ ਕਿਹੜੇ ਖੋਲੇ ਹੋਏ ਸੀ? ਇਦੋਂ ਪਹਿਲਾਂ ਵੀ ਤਾਂ ਤਾਰਾਂ ਲਾਈ ਰੱਖੀਆਂ ਉੱਥੇ ਸ਼ੰਭੂ ਤੇ ਖਨੌਰੀ, ਠੀਕ ਹੈ ਨਾ? ਸੋ ਇਹ ਧਮਕੀ ਨਾ ਦੇਣ ਸਾਨੂੰ, ਇਸ ਤਰ੍ਹਾਂ ਦੀਆਂ ਜਿਹੜੀਆਂ ਗੱਲਾਂ ਨੇ ਉਹ ਗਲਤ ਨੇ। ਹਾਲਾਂਕਿ ਅਸੀਂ ਪਾਣੀ ਦੇ ਰਹੇ ਹਾਂ, ਉਹਦਾ ਧੰਨਵਾਦ ਨਹੀਂ ਕਰ ਰਹੇ ਕਿ ਤੁਸੀਂ ਸਾਡਾ, ਅਸੀਂ ਤਾਂ ਵਰਤ ਲਿਆ ਜੀ ਤੇ ਪਰ ਤੁਸੀਂ ਫੇਰ ਵੀ ਸਾਨੂੰ ਪਾਣੀ ਦੇ ਰਹੇ ਹੋ, ਬਹੁਤ ਧੰਨਵਾਦ, ਠੀਕ ਹੈ ਨਾ?
ਵੀ ਜਾਰੀ ਰੱਖੋਗੇ ਜਿਹੜਾ ਪਾਣੀ ਪੀਣ ਲਈ ਦਿੱਤਾ
ਉਹ ਤਾਂ ਭਾਈ ਕਨ੍ਹਈਆ ਜੀ ਦੇ ਵਾਰਸਾਂ ਜੀ, ਇੰਨਾ ਕੁ ਤਾਂ ਹੁਣ ਅਸੀਂ ਪੰਜਾਬ ਹਰਿਆਣੇ ਦੇ ਲੋਕਾਂ ਨਾਲ ਤਾਂ ਕੋਈ ਸਾਡੀ ਦੁਸ਼ਮਣੀ, ਸਰਕਾਰ ਰਾਜਨੀਤੀਆਂ ਕਰਦੀ ਉਹਨਾਂ ਦੀ, ਉਹ ਤਾਂ ਜਾਰੀ ਰਹੂਗਾ ਇੰਨਾ ਕੁ ਤਾਂ।
ਸਾਹਿਬ, ਜੇ ਹੱਥ ਜਿਹੜੀ ਗੱਲ ਕੀਤੀ ਜਾਵੇ, ਪੰਜਾਬ ਦੇ ਜਿਹੜੇ ਭਾਜਪਾ ਵਾਲੇ ਉਹ ਆਪਣੀ ਡੱਲੂ ਭਰਾ ਕੇ ਲੈ ਕੇ ਜਾ ਸਕਦੇ ਆ ਪਾਣੀ ਦਾ।
ਨਹੀਂ, ਉਹਨਾਂ ਨੇ ਪਤਾ ਕੀ ਹੈ, ਭਾਜਪਾ ਵਾਲਿਆਂ ਕੋਲੇ ਨਾ ਹੁਣ ਉੱਧਰ ਜੋਗੇ ਨਾ ਉੱਧਰ ਜੋਗੇ ਹੈ, ਠੀਕ ਹੈ ਨਾ? ਬਿੱਟੂ ਕੁਝ ਹੋਰ ਕਹੀ ਜਾਂਦਾ, ਜਾਖੜ ਕੁਝ ਹੋਰ ਕਹੀ ਜਾਂਦਾ, ਮਨਪ੍ਰੀਤ ਬਾਦਲ ਕੁਝ ਹੋਰ ਕਹਿੰਦਾ। ਕੈਪਟਨ ਸਾਹਿਬ ਕਿੱਥੇ ਨੇ? ਉਹ ਵੀ ਭਾਜਪਾ 'ਚ ਨੇ ਅੱਜ ਕੱਲ੍ਹ। ਪਾਣੀਆਂ ਦੇ ਰਾਖੇ ਕਿੱਥੇ ਨੇ ਉਹ? ਉਹ ਬੋਲਣ ਹੁਣ ਪਾਣੀਆਂ ਦੇ ਰਾਖੇ। ਉਹ ਤਾਂ ਬੜੇ ਪਾਣੀਆਂ ਦਾ ਰਾਖਾ, ਪਾਣੀਆਂ ਦਾ ਰਾਖਾ, ਬੜੇ ਬੋਰਡ ਲਵਾ ਲਏ ਸੀਗੇ। ਆਓ ਹੁਣ ਇੱਥੇ ਪਾਣੀ ਦੇ ਰਾਖਾ। ਅੰਗਰੇਜ਼ੀਆਂ ਬੋਲ ਕੇ ਪਾਣੀਆਂ ਦੇ ਰਾਖੀ ਨਹੀਂ ਕੀਤੀ ਜਾਂਦੀ। ਪਾਣੀ ਦੀ ਰਾਖੀ ਕਰਨ ਵਾਸਤੇ ਅਸੀਂ ਪਾਣੀਆਂ ਦੀ ਰਾਖੀਆਂ ਕਰਦੇ ਆਏ ਹਾਂ ਅਸੀਂ ਖੇਤਾਂ ਚੋਂ। ਪਾਣੀ ਦੀ ਰਾਖੀ ਵਾਸਤੇ ਐਕਸ਼ਨ ਲੈਣਾ ਪੈਂਦਾ, ਗਰਾਊਂਡ ਤੇ ਆਉਣਾ ਪੈਂਦਾ।
ਪ੍ਰਤਾਪ ਬਾਹਰ
ਮਾਨ ਸਾਹਿਬ, ਇਹ ਪੱਕਾ ਧਰਨਾ ਲਾ ਲਿਆ, ਬੈਂਸ ਸਾਹਿਬ ਬੈਠਣਗੇ ਇੱਥੇ ਪੱਕੇ ਧਰਨੇ ਤੇ?
ਹੈ ਜੀ?
ਪੱਕਾ ਧਰਨਾ ਲਾਇਆ?
ਨਹੀਂ, ਲੋਕਾਂ ਨੂੰ ਤੰਗ ਨਹੀਂ ਕਰਨਾ ਅਸੀਂ ਵੀ ਮਤਲਬ ਕੋਈ ਟ੍ਰੈਫਿਕ ਰੋਕਣੀ ਜਾਂ ਕੋਈ ਹੋਰ, ਠੀਕ ਹੈ ਨਾ? ਉਹ ਤਾਂ ਅਸੀਂ ਆਪ ਅਸੀਂ ਉਹਨਾਂ ਨੂੰ ਕਹਿੰਦੇ ਜਿਹੜੇ ਵੀ ਧਰਨੇ ਲਾਉਂਦੇ ਨੇ ਕਿ ਭਾਈ ਸਿੰਬੋਲਿਕ ਧਰਨਾ ਲਾਓ, ਠੀਕ ਹੈ ਨਾ? ਤੁਹਾਡਾ ਜਿਹੜਾ ਮੰਗ ਪੱਤਰ ਹੈ ਜਾਂ ਰੋਸ ਹੈ ਉਹ ਰਜਿਸਟਰਡ ਹੋ ਜਾਊਗਾ, ਠੀਕ ਹੈ ਨਾ? ਪਰ ਕੋਈ ਇਸ ਤਰ੍ਹਾਂ ਦਾ ਨਹੀਂ ਕਿ ਅਸੀਂ ਕੋਈ ਇੱਥੇ ਪਬਲਿਕ ਨੂੰ ਰੋਕਾਂਗੇ ਜਾਂ ਤੰਗ ਕਰਾਂਗੇ, ਸਰਕਾਰ ਹੈ ਸਾਡੀ। ਪਰ ਹਾਂ, ਇਹ ਬੀਜੇਪੀ ਨੂੰ ਦੱਸ ਦਿੰਦੇ ਆ ਕਿ ਪੰਜਾਬ ਨਾਲ ਕੋਝੀਆਂ ਚਾਲਾਂ ਨਾ ਚੱਲਣ। ਹਰ ਤੀਜੇ ਦਿਨ ਪੰਜਾਬ ਤੇ ਕੋਈ ਨਾ ਕੋਈ ਮਤਲਬ ਤਾਨਾਸ਼ਾਹੀ ਫਰਮਾਨ ਜਾਰੀ ਕਰ ਦਿੰਦੇ ਆ। ਆਰਡੀਐਫ ਦਾ ਪੈਸਾ ਮੰਗੋ, ਦਿੰਦੇ ਨਹੀਂ ਹੈ ਜੀ। ਐਨਐਚਐਮ ਦਾ ਪੈਸਾ ਮੰਗੋ, ਦਿੰਦੇ ਨਹੀਂ, ਹੈ ਨਹੀਂ ਜੀ। ਹਾਂ, ਕਦੇ ਕੋਈ, ਕਦੇ ਕੁਛ, ਕਦੇ ਕੁਛ, ਕੋਈ ਨਾ ਕੋਈ ਪੰਗਾ ਪੰਜਾਬੀਆਂ ਨਾਲ ਲੈਂਦੇ ਰਹਿੰਦੇ ਆ, ਕਿਉਂਕਿ ਪੰਜਾਬ ਨਾਲ ਬਹੁਤ ਨਫ਼ਰਤ ਕਰਦੀ ਹੈ ਬੀਜੇਪੀ, ਪੰਜਾਬੀਆਂ ਨਾਲ ਨਫ਼ਰਤ ਕਰਦੀ ਹੈ ਬੀਜੇਪੀ।
ਮੈਂ ਤਾਂ ਪਹਿਲਾਂ ਵੀ ਕਿਹਾ ਸੀਗਾ ਕਿ ਇਹਨਾਂ ਦੀ ਐਸ ਹੱਦ ਤੱਕ ਨਫ਼ਰਤ ਹੈ ਵੀ ਇਹਨਾਂ ਨੂੰ ਕੁਝ ਵੀ ਪੰਜਾਬ ਦੇ ਵਿਰੁੱਧ ਕੋਈ ਮੌਕਾ ਮਿਲ ਜੇ, ਇੱਕਦਮ ਕਹਿੰਦੇ ਚੱਕੋ ਪੰਜਾਬ ਤੋਂ ਲੈ ਲਓ।
ਠੋਸ ਕਾਰਨ ਹੈ ਇਸ ਚੀਜ਼ ਦਾ ਤੁਹਾਨੂੰ ਲੱਗਦਾ ਕੋਈ
ਹੈ ਜੀ,
ਇਸ ਕਿਸਾਨੀ
ਠੋਸ ਕਾਰਨ ਲੱਗਦਾ ਇਸ ਦਾ?
ਕਿਉਂਕਿ ਪੰਜਾਬ 'ਚੋਂ ਜਿੱਤਦੇ ਨਹੀਂ ਜੀ ਉਹ। ਇਹ ਤੋਂ ਬਾਅਦ ਹੋਰ ਕਾਰਨ ਕੀ ਹੋ ਸਕਦਾ ਜੀ? ਪੰਜਾਬ 'ਚੋਂ ਜਿੱਤਦੇ ਨਹੀਂ, ਨਾ ਹੀ ਜਿੱਤਣ ਕਦੇ। ਕਿਵੇਂ ਆਉਣਗੇ ਇੱਥੇ ਪਿੰਡਾਂ 'ਚ, ਕਿਹੜੇ ਮੂੰਹ ਨਾਲ ਆਉਣਗੇ? ਤੁਸੀਂ ਉਹਨਾਂ ਦੀ ਗੱਲ ਛੱਡੋ ਵੀ ਆਉਣਗੇ, ਜਾਖੜ ਹੋਰਾਂ ਦਾ ਜਾਣਾ ਬੰਦ ਕਰਤਾ ਪਿੰਡਾਂ 'ਚ, ਹੁਣ ਕਿਹੜੇ ਮੂੰਹ ਨਾਲ ਜਾਣਗੇ ਜਾਖੜ ਹੋਰੀ ਉੱਥੇ? ਕਿਹੜੇ ਮੂੰਹ ਨਾਲ ਬਿੱਟੂ ਜਾਊਗਾ ਹੁਣ ਤੀਜੇ ਦਿਨ ਉੱਥੇ? ਇਹ ਸਿਰਫ ਪ੍ਰੈਸ ਕਾਨਫਰੰਸਾਂ ਜਾਂ ਵੀਡੀਓ ਬਣਾਉਣ ਜੋਗੇ ਨੇ, ਇਹ ਗਰਾਊਂਡ ਤੇ ਨਹੀਂ ਜਾ ਸਕਦੇ, ਕਿਉਂਕਿ ਇਹਨਾਂ ਕੋਲੇ ਕੋਈ ਮੁੱਦਾ ਹੀ ਹੈ ਨਹੀਂ।
ਇਸ ਮੁੱਦੇ ਤੇ ਅਜੇ ਤੱਕ ਕਾਂਗਰਸ ਵੀ ਹਜੇ ਤੱਕ ਇਸ ਮੁੱਦੇ ਤੇ ਚੁੱਪ ਹੈ ਜੀ, ਕੋਈ ਗੱਲਬਾਤ ਨਹੀਂ, ਕਾਂਗਰਸ ਦੇ ਵੱਲੋਂ ਕੋਈ ਬਿਆਨ ਨਹੀਂ ਅਜੇ ਤੱਕ ਆਇਆ।
ਕਾਂਗਰਸ ਵੀ ਚੁੱਪ ਹੈ ਜੀ ਇਸ ਮੁੱਦੇ ਤੇ, ਉਹਨਾਂ ਨੇ ਬੋਲੋ ਜਦ ਕਿ।
ਇਹ ਤਾਂ ਹੁਣ ਕਾਂਗਰਸ ਨੂੰ ਪੁੱਛ ਲਿਓ ਜੀ, ਮੈਂ ਹੁਣ ਕੀ ਕਰਾਂ? ਉਹਨਾਂ ਨੂੰ ਦੇਣਾ ਚਾਹੀਦਾ ਬਿਆਨ, ਦੱਸਣਾ ਚਾਹੀਦਾ।
ਸਰ, ਆਲ ਪਾਰਟੀ ਮੀਟਿੰਗ ਲਈ ਮੰਗ ਕਰੋਗੇ?
ਮਾਨ ਸਾਹਿਬ,
ਹੋ ਸਕਦੀ ਹੈ ਇੱਕ ਦੋ ਦਿਨ 'ਚ ਫੈਸਲਾ ਕਰਕੇ ਆਲ ਪਾਰਟੀ ਮੀਟਿੰਗ ਬੁਲਾਈ ਜਾਏ?
ਮੈਂ ਇਹਦੇ ਬਾਰੇ ਸੋਚ ਰਿਹਾ ਕਿ ਅਸੀਂ ਆਲ ਪਾਰਟੀ ਮੀਟਿੰਗ ਬੁਲਾਓ।
ਮਾਨ ਸਾਹਿਬ, ਬਿੱਟੂ ਦਾ ਹੁਣੀ ਹੁਣੀ ਬਿਆਨ ਆਇਆ ਕਿ ਆਪਾਂ ਵੀ ਪਾਣੀ ਜਿਹੜਾ ਪੰਜਾਬ ਦਾ ਪਾਣੀ ਹਰਿਆਣਾ ਚ ਨਹੀਂ ਜਾਣ ਦਿਆਂਗੇ। ਹੁਣੀ ਇੱਕ ਬਿਆਨ ਆਇਆ ਜੀ।
ਵੈਰੀ ਗੁੱਡ, ਬਹੁਤ ਅੱਛੇ, ਆ ਗਏ, ਆ ਜਾਓ, ਆ ਜਾਓ, ਧਰਤੀ ਤੇ ਮੁੜੇ ਆਓ ਭਾਈ। ਆ ਜਾਣਗੇ, ਸਾਰੇ ਹੀ ਆ ਜਾਣਗੇ।